ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇੱਕ ਪੁਸ਼ਟੀ ਕਰ ਦਿਓ, ਆਵਾਜ਼ ਤੁਹਾਡੇ ਕੋਲੇ ਪਹੁੰਚ ਰਹੀ ਹੈ? ਜੋ ਸਾਥੀ ਜੁੜ ਗਏ ਨੇ ਨਾਲ, ਆਵਾਜ਼ ਦੀ ਪੁਸ਼ਟੀ ਕਰ ਦਿਓ। ਆਵਾਜ਼ ਠੀਕ ਹੈ ਜੀ ਪਰਮਜੀਤ ਜੀ। ਪਹਿਲਾਂ ਚੱਲੀ ਸੀ, ਕੋਈ ਗੜਬੜ ਹੋ ਗਈ ਸੀ, ਬੰਦ ਹੋ ਗਈ ਜਮਾਤ। ਇੱਕ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਤਾਂ ਇਹਨੂੰ ਥੋੜ੍ਹਾ ਸ਼ੇਅਰ ਕਰ ਦਿਓ ਆਪਣੇ ਜਿੰਨੇ ਤੁਹਾਡੇ ਕੋਲ ਗਰੁੱਪ ਹੈ ਨੇ। ਇੱਕ ਮਿੰਟ ਮੈਂ ਲਾ ਕੇ ਕਰ ਦਿੰਦਾ ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ। ਇੱਕ ਜ਼ਰੂਰੀ ਕੁਝ ਗੱਲਾਂ ਕਰਨੀਆਂ ਤੁਹਾਡੇ ਨਾਲ, ਥੋੜ੍ਹੀ ਬਹੁਤ ਜਾਣਕਾਰੀ ਵੀ ਦੇਵਾਂਗੇ ਤੁਹਾਨੂੰ ਇਸਲਾਮ ਬਾਰੇ। ਇਸਲਾਮ ਦਾ ਪੂਰਾ ਲੈਕਚਰ ਲਾਉਣਾ ਸੀ, ਸਮਾਂ ਨਹੀਂ ਮਿਲ ਰਿਹਾ। ਨੈੱਟ ਦਾ ਪੇਪਰ ਜਿਵੇਂ ਬਹੁਤ ਨੇੜੇ ਹੈ ਤੇ ਉਹਦੇ ਬਾਬਤ ਥੋੜ੍ਹੀ ਜਿਹੀ ਜਮਾਤਾਂ ਵੱਧ ਲੱਗ ਰਹੀਆਂ, ਜਿਹਦੇ ਕਾਰਨ ਵਕਤ ਨਹੀਂ ਮਿਲ ਰਿਹਾ। ਸ਼ੇਅਰ ਕਰ ਦਿਓ ਸਾਰੇ ਸਾਥੀ, ਜਿੰਨੇ ਵੀ ਤੁਹਾਡੇ ਕੋਲ ਗਰੁੱਪ ਨੇ ਸਾਰਿਆਂ ਦੇ ਵਿੱਚ। ਪਹਿਲੀ ਜਾਣਕਾਰੀ ਦੇਣੀ ਸੀ ਤੁਹਾਨੂੰ ਨਵੀਆਂ ਜਮਾਤਾਂ ਬਾਬਤ। ਮਾਸਟਰ ਕੈਡਰ ਦੀਆਂ ਜਮਾਤਾਂ ਅੱਜ ਤੋਂ ਨਵੀਆਂ ਸ਼ੁਰੂ ਹੋ ਰਹੀਆਂ ਨੇ। Lecture cadre U G C NET ਚੱਲ ਰਿਹਾ ਹੈ, ਲੈਕਚਰ ਕੈਡਰ ਦੀ ਵੀ ਦਾਖਲਾ ਚੱਲ ਰਿਹਾ ਹੈ ਤੇ ਉਮੀਦ ਹੈ ਲੈਕਚਰ ਕੈਡਰ ਅਸੀਂ ਦਾਖਲਾ ਇਸ਼ਤਿਹਾਰ ਤੋਂ ਪਹਿਲਾਂ ਪਹਿਲਾਂ ਕਰਾਂਗੇ। ਇਸ਼ਤਿਹਾਰ ਤੋਂ ਬਾਅਦ ਅਸੀਂ ਦਾਖਲਾ ਲੈਕਚਰ ਕੈਡਰ 'ਚ ਉਮੀਦ ਹੈ ਨਹੀਂ ਹੋਊਗਾ। ਜੇ ਕੋਈ ਬਹੁਤ ਜ਼ਿਆਦਾ ਕੋਈ ਤਸੱਲੀ ਵਾਲਾ ਬੰਦਾ ਹੋਇਆ ਜਾਂ ਮਿਹਨਤੀ ਹੋਇਆ, ਲੱਗ ਰਿਹਾ ਹੋਇਆ ਵੀ ਹਾਂ ਹੈਗਾ ਮਿਹਨਤੀ, ਫਿਰ ਕਰ ਦਿਆਂਗੇ। ਨੈੱਟ ਦੇ ਵਿੱਚ ਬੰਦ ਹੈ ਦਾਖਲਾ, ਨੈੱਟ ਦਾ ਪੇਪਰ ਡੇਢ ਕੁ ਮਹੀਨਾ ਰਹਿ ਗਿਆ। ਨੈੱਟ ਬਾਬਤ ਦੱਸ ਦਿੰਦਾ ਵੀ ਜੂਨ ਦੇ ਪਹਿਲੇ ਜਾਂ ਦੂਜੇ ਹਫਤੇ ਜਿਹੜੇ ਸਾਥੀ ਬੈਚ ਨਹੀਂ ਲੈ ਸਕੇ ਉਹਨਾਂ ਲਈ ਇੱਕ ਫਾਇਦਾ ਵੀ ਇੱਕ ਟੈਸਟ ਸੀਰੀਜ਼ ਦੇ ਰਹੇ ਹਾਂ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵੀਰੇ। ਇੱਕ ਟੈਸਟ ਸੀਰੀਜ਼ ਦੇਵਾਂਗੇ ਯੂ ਜੀ ਸੀ ਨੈੱਟ ਲਈ, ਇੱਕ ਕ੍ਰੈਸ਼ ਕੋਰਸ ਦੇਵਾਂਗੇ ਪੰਦਰਾਂ ਦਿਨ ਦਾ ਯੂ ਜੀ ਸੀ ਨੈੱਟ ਲਈ, ਬਹੁਤ ਘੱਟ ਫੀਸਾਂ ਤੇ। ਇਸੇ ਤਰ੍ਹਾਂ ਹੀ ਲੈਕਚਰ ਕੈਡਰ ਦੇ ਹੁਣ ਚੱਲ ਰਹੇ ਨੇ ਪੇਪਰ ਤੱਕ ਬੈਚ ਚੱਲ ਰਿਹਾ। ਹੁਣ ਸਾਥੀ ਜਿਹੜੇ ਰੱਖਦੇ ਆ ਰੁਝਾਨ ਉਹ ਆ ਸਕਦੇ ਆ। ਫਿਰ ਬਾਅਦ 'ਚ ਜਦੋਂ ਰਸ਼ ਬਾਹਲਾ ਹੋ ਜਾਣਾ, ਪੋਸਟਾਂ ਜ਼ਿਆਦਾ, ਅਸਾਮੀਆਂ ਦੀ ਉਮੀਦ ਨਹੀਂ ਗੀ, ਸੌ ਡੇਢ ਸੌ ਹੀ ਹੋਣਗੀਆਂ। ਉਹਨਾਂ ਨੂੰ ਜਿਹੜੇ ਹੈਗੇ ਨੇ ਪਹਿਲਾਂ ਹੀ ਬਹੁਤ ਨੇ, ਉਹਨਾਂ ਨੂੰ ਪਾਰ ਲਾਉਣ ਦੀ ਹੈਗੀ ਹੈ ਦਿਲ 'ਚ। ਤੀਜੀ ਜੋ ਅੱਜ ਤੋਂ ਜਮਾਤ ਸ਼ੁਰੂ ਹੋ ਰਹੀ ਹੈ ਮਾਸਟਰ ਕੈਡਰ ਦੀ, ਮੈਂ ਕਈ ਦਿਨ ਤੋਂ ਸੋਚ ਰਿਹਾ ਸੀ, ਨਹੀਂ ਸਮਾਂ ਮਿਲਿਆ, ਨਹੀਂ ਆ ਸਕਿਆ ਤੇ ਅੱਜ ਆਇਆ ਤੁਹਾਡੇ ਰੂਬਰੂ। Master cadre ਦੀ ਪੂਰੀ ਤਿਆਰੀ, ਕੋਈ ਅੱਡ ਫੀਸ ਨਹੀਂ, ਨਾ ਹੀ ਤਾਂ ਜਿਹੜੇ ਟੈਸਟ ਹੁੰਦੇ ਨੇ ਉਹਨਾਂ ਦੀ ਫੀਸ ਹੈ ਕੋਈ, ਨਾ ਹੀ ਜਿਵੇਂ ਕੋਈ ਮੌਖਿਕ ਦੁਹਰਾਓ ਜਮਾਤਾਂ ਜਿਹਨੂੰ ਤੁਸੀਂ ਰਿਵੀਜ਼ਨ ਕਹਿ ਦਿੰਦੇ ਹੋ ਬੈਚ ਅੰਗਰੇਜ਼ੀ ਦੇ ਵਿੱਚ, ਉਹ ਉਹਦੀ ਵੀ ਕੋਈ ਅਲੱਗ ਫੀਸ ਨਹੀਂ ਹੈਗੀ, ਤੇ ਨਾ ਹੀ ਕੋਈ ਵਿਆਕਰਨ ਸੱਭਿਆਚਾਰ ਦੀ ਫੀਸ ਕਿਸੇ ਚੀਜ਼ ਦੀ ਕੋਈ ਅਲੱਗ ਹੈ, ਕੋਈ ਫੀਸ ਮਤਲਬ ਅਲੱਗ ਨਹੀਂ। ਇੱਕ ਵਾਰ ਜਿਹੜੀ ਫੀਸ ਚੁਤਾਲੀ ਸੌ ਹੈਗੀ ਹੈ, ਲੈ ਲਈ ਤੇ ਬਸ ਲੈ ਲਈ। ਜੋ ਗੱਲ ਮੈਂ ਕਰਨ ਆਇਆ, ਮੈਂ ਮੇਰੇ ਸਾਥੀ ਪਿੱਛੇ ਜੀ ਮੇਰੇ ਨਾਲ ਆਏ ਜੁੜੇ ਆ ਕਈ ਜਿਹੜੇ ਪਹਿਲਾਂ ਅਕਾਦਮੀਆਂ ਨਾਲ ਜੁੜੇ ਹੋਏ ਸੀਗੇ, ਉਹ ਤਾਂ ਮੈਨੂੰ ਚਲੋ ਨਾਮ ਲੈ ਕੇ ਦੱਸ ਗਏ ਵੀ ਕਿਹੜਾ ਬੰਦਾ ਹੈ ਨਾ। ਇੱਕ ਮਾਨਸਿਕਤਾ ਨੂੰ ਕਾਬੂ ਕਰ ਲੈਣਾ, ਇੰਟਰਪੋਲੇਸ਼ਨ ਕਹਿੰਦਾ ਪਾਸ਼ ਉਹਨੂੰ, ਤੁਹਾਡੀ ਸੋਚਣ ਤੇ ਵੀ ਕਾਬੂ ਕਾਬੂ ਪਾ ਲੈਣਾ ਵੀ ਜਿਹੜੀ ਫੀਸ ਬਹੁਤ ਵੱਡੀ ਭਾਰੀ ਭਰਕਮ ਹੈ ਉੱਥੇ ਜ਼ਿਆਦਾ ਵਧੀਆ ਤਿਆਰੀ ਹੋਊਗੀ, ਜਿਹੜੀ ਫੀਸ ਘੱਟ ਹੈ ਉੱਥੇ ਤਿਆਰੀ ਵਧੀਆ ਨਹੀਂ ਹੋਊਗੀ। ਪਹਿਲਾਂ ਫੀਸ ਮੈਂ ਵੀ ਕਾਫੀ ਲੈਂਦਾ ਸੀਗਾ, ਮੈਨੂੰ ਲੋਕਾਂ ਨੇ ਪਿਆਰ ਨਾਲ ਤੇ ਫੀਸਾਂ ਨਾਲ ਰਜਾਤਾ, ਸੱਚ ਕਹਿਣਾ ਵੀ ਰਜਾਤਾ, ਮੈਂ ਆਪਣੀ ਉਮੀਦ ਤੋਂ ਵੱਧ ਮੇਰੇ ਨਾਲ ਸਾਥੀ ਆ ਗਏ ਸੀਗੇ। ਮੈਨੂੰ ਹੁਣ ਐਂ ਲੱਗਾ ਵੀ ਕੁਝ ਦੱਸ ਦਿੰਦਾ ਮੈਂ ਪਿਛੋਕੜ ਬਾਰੇ। ਮੈਂ ਇੱਕ ਵਪਾਰੀ, ਵਪਾਰ ਕੀਤਾ, ਮਤਲਬ ਮੇਰਾ ਕੰਮ ਸੀਗਾ ਵਪਾਰ ਦਾ, ਸ਼ਟਰਿੰਗ ਸਟੋਰ ਜਿਹਨੂੰ ਆਪਾਂ ਦੁਕਾਨਦਾਰੀ ਕਹਿ ਦਿੰਦੇ ਹਾਂ। ਇੱਕ ਚੀਜ਼ ਅਸੀਂ ਸਿੱਖੀ ਹੋਈ ਹੈ ਵੀ ਵੇਖੋ, ਭਾਵੇਂ ਕੋਈ ਕਹੇ ਮੈਂ ਪੜ੍ਹਾਉਣਾ, ਮੈਂ ਸੇਵਾ ਕਰਦਾ, ਕੋਈ ਨਹੀਂ, ਸਭ ਅਸੀਂ ਫੀਸ ਲੈਂਦੇ ਹਾਂ, ਤੁਸੀਂ ਵੀ ਤਨਖਾਹਾਂ ਲੈਣੀਆਂ ਜਾ ਕੇ, ਤੁਸੀਂ ਵੀ ਫ੍ਰੀ ਨਹੀਂ ਪੜ੍ਹਾਉਣਾ, ਮੁਫਤ ਤੁਸੀਂ ਵੀ ਨਹੀਂ ਪੜ੍ਹਾਉਣਾ, ਮੁਫਤ ਅਸੀਂ ਵੀ ਨਹੀਂ ਪੜ੍ਹਾਉਣਾ, ਅਸੀਂ ਵੀ ਰੋਟੀ ਖਾਣੀ ਹੈ, ਤੁਸੀਂ ਵੀ ਖਾਣੀ ਹੈ। ਸੋ ਇੱਥੇ ਸਾਡਾ ਕੁਝ ਤਾਂ ਚਲੋ ਹੁੰਦਾ, ਸਾਡਾ ਇੱਕ ਪਰਿਵਾਰ ਹੈ, ਅਸੀਂ ਜੁੜੇ ਹੋਏ ਹਾਂ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਪਿਆਰ ਭਾਵ ਸਾਡਾ ਹੈਗਾ, ਪਰ ਫੀਸ ਲੈ ਕੇ ਹੀ ਪੜ੍ਹਾਉਂਦੇ ਹਾਂ ਵੀ ਸਾਡੇ ਜਿਹੜਾ ਅਰਥ ਸਾਰਾ ਸਾਡਾ ਹੈਗਾ ਘਰ ਦਾ ਹਿਸਾਬ ਕਿਤਾਬ, ਉਹ ਤਾਂ ਇਹਨਾਂ ਨਾਲ ਹੀ ਚੱਲਣਾ। ਸੋ ਸਾਰਾ ਦਿਨ ਪੜ੍ਹਾਉਣੇ ਹੀ ਆ, ਹੋਰ ਕਾਰਜ ਤਾਂ ਕੋਈ ਹੈ ਨਹੀਂਗਾ। ਜਦੋਂ ਮੈਂ ਕੰਮ ਕਰਦਾ ਸੀ ਤਾਂ ਮੈਨੂੰ ਕਿਸੇ ਸਿਆਣੇ ਨੇ ਦੱਸਿਆ ਸੀ ਵੀ ਘੱਟ ਮੁਨਾਫਾ ਤੇ ਵੱਧ ਸੇਲ। ਹੁਣ ਇਹ ਨਾ ਸਮਝੋ ਵੀ ਮੈਂ ਕੋਈ ਸੇਲ ਦੀ ਗੱਲ ਕਰ ਰਿਹਾ ਤੁਹਾਡੇ ਨਾਲ, ਇਹਦੇ 'ਚ ਇਹ ਗੱਲ ਕਰ ਰਿਹਾ ਵੀ ਮੈਂ ਵੀਹ ਜਣਿਆਂ ਤੋਂ ਉਨੀ ਫੀਸ ਨਾ ਲਵਾਂ, ਮੈਂ ਸੌ ਜਣਿਆਂ ਤੋਂ ਉਨੀ ਫੀਸ ਲੈ ਲਾਂ। ਸਮਝ ਰਹੇ ਹੋ ਗੱਲ ਨੂੰ? ਵੀ ਮੈਂ ਮੋਟੀ ਫੀਸ ਰੱਖ ਕੇ ਮੇਰੇ ਨਾਲ ਸਾਥੀ ਜੁੜਨ ਦਸ ਵੀਹ, ਇਹਦੇ ਨਾਲੋਂ ਮੈਂ ਸੌ ਜੋੜ ਲਾਂ ਘੱਟ ਫੀਸ ਦੇ ਵਿੱਚ, ਮੇਰਾ ਮੁਨਾਫਾ ਓਨਾ ਹੋ ਜੇ। ਮੈਂ ਬੋਲਦਾ ਮੈਂ ਬੋਲਦਾ ਉਹ ਚਾਹੇ ਕੋਈ ਦਸ ਸੁਣ ਰਹੇ ਆ, ਚਾਹੇ ਸੌ ਤੇ ਚਾਹੇ ਦੋ ਸੌ, ਉਹ ਮੈਂ ਓਨਾ ਹੀ ਬੋਲਣਾ ਹੈ। ਫੀਸ ਮੈਂ ਤਾਂ ਘਟਾਈ ਹੈ, ਕੋਈ ਇਹ ਕੀ ਕਹਿੰਦੇ ਅੰਗਰੇਜ਼ੀ 'ਚ ਕੁਆਲਿਟੀ ਨਹੀਂ ਘਟੂਗੀ, ਵੱਧ ਗਈ, ਵੱਧ ਗਈ ਹੈ। ਪਹਿਲਾਂ ਮੈਂ ਬੋਲ ਕੇ ਕਰਾਉਂਦਾ ਸੀ, ਫਿਰ ਮੈਂ ਹੱਥ ਲਿਖਤ ਸੇ, ਹੁਣ ਮੈਂ ਕੰਪਿਊਟਰਾਈਜ਼ ਕਰਵਾਤੇ। ਟੈਸਟ ਹਰ ਹਫਤੇ, ਹਰ ਹਫਤੇ ਨਹੀਂ, ਹਫਤੇ 'ਚ ਦੋ ਦੋ ਟੈਸਟ ਹੁੰਦੇ ਨੇ। ਪਿਛਲੇ ਹਫਤੇ ਮਾਸਟਰ ਕੈਡਰ ਦੇ ਦੋ ਟੈਸਟ ਸ਼ਨੀ ਐ ਸ਼ੁੱਕਰ ਸ਼ਨੀਵਾਰ ਸਾਥੀਆਂ ਨੇ ਦਿੱਤੇ ਆ, ਪੁੱਛੋ ਉਹਨਾਂ ਨੂੰ, ਕਿੱਸਾ ਕਾ ਵੀਰ ਕਾ, ਉਹਨਾਂ ਦੀ ਕੋਈ ਫੀਸ ਨਹੀਂ ਹੁੰਦੀ। ਵਿਆਕਰਨ ਸੱਭਿਆਚਾਰ ਲੋਕ ਕਹਿੰਦੇ ਅੱਡ ਲਵਾਂਗੇ ਤੇ ਫੀਸ, ਜੇ ਸਾਹਿਤ ਕਰਾਉਣਾ ਸੀ, ਨਹੀਂ ਜੀ, ਸਾਰਾ ਕਰਾਵਾਂਗੇ, ਪੂਰਾ ਕਰਾਵਾਂਗੇ, ਇੱਕ ਵਾਰ ਵੀ ਕਰਾਵਾਂਗੇ, ਫਿਰ ਪੇਪਰ ਤੱਕ ਵਾਲਾ ਬੈਚ ਅੱਡ 'ਚ ਉਹਦੇ ਜਾਣਾ ਤਾਂ ਉਹਦੀ ਛੋਟ ਵੀ ਹੋਊਗੀ, ਪੁਰਾਣੀ ਫੀਸ ਐਡਜਸਟ ਵੀ ਹੋਊਗੀ। ਉਹਦਾ ਕਾਰਨ ਇਹ ਨਹੀਂ ਵੀ ਮੈਂ ਕੋਈ ਘੱਟ ਕੁਆਲਿਟੀ ਕਰ ਰਿਹਾ ਜਾਂ ਕੋਈ ਆ ਨਹੀਂ ਰਿਹਾ।
ਮਤਲਬ ਕਿਰਪਾ ਉਸ ਮਾਲਕ ਦੀ, ਸਭ ਤੋਂ ਵੱਡੇ ਬੈਚ ਮੇਰੇ ਕੋਲ ਹੀ ਚੱਲ ਰਹੇ ਆ ਇੱਥੇ। ਕਾਰਨ ਇਹ ਹੈ ਵੀ ਹਰ ਇੱਕ ਦੀ ਪਹੁੰਚ ਦੇ ਵਿੱਚ ਹੈ ਫੀਸ, ਹਰ ਇੱਕ ਦੀ ਪਹੁੰਚ ਦੇ ਵਿੱਚ ਫੀਸ ਕਰਤੀ। ਕੋਈ ਵੀ ਮਤਲਬ ਜਿੰਨਾ ਮਰਜ਼ੀ ਕੋਈ ਗਰੀਬ ਹੋਵੇ ਜਾਂ ਹਨਾ ਜਿਹੜਾ ਇੱਛੁਕ ਰੱਖਦਾ, ਤਿੰਨ ਚਾਰ ਮਹੀਨਿਆਂ 'ਚ ਇੰਨੀ ਕੁ ਫੀਸ, ਬੱਚੇ ਦੀ ਟਿਊਸ਼ਨ ਫੀਸ ਹੈ ਦੋ ਹਜ਼ਾਰ ਮਹੀਨਾ ਅਸੀਂ ਦਿੰਦੇ ਹਾਂ। ਮੇਰੇ ਭਾਂਜੇ ਦੀ ਪੰਦਰਾਂ ਸੌ ਦੋ ਹਜ਼ਾਰ ਟਿਊਸ਼ਨ ਫੀਸ ਭਰਦੇ ਹਾਂ ਅਸੀਂ, ਉਸ ਤੋਂ ਵੀ ਘੱਟ ਹੈ। ਸੋ ਇਹ ਮਿੱਥ ਬਣਾਈ ਹੋਈ ਹੈ ਕਿਸੇ ਨੇ, ਜਿਹਨੇ ਬਣਾਈ ਸਭ ਨੂੰ ਪਤਾ ਵੀ ਵੱਧ ਫੀਸ ਤੇ ਬ੍ਰਾਂਡ ਤੇ ਵੱਧ ਕੁਆਲਿਟੀ। ਕੋਈ ਕੁਆਲਿਟੀ ਨਹੀਂ ਜੀ, ਸਾਡੇ ਕੋਲੇ ਵਿਦਿਆਰਥੀ ਜ਼ਿਆਦਾ ਨੇ। ਅਸੀਂ ਦੋ ਦੋ ਸੌ ਦੀ ਇੱਕ ਜਮਾਤ ਲਾਉਂਦੇ ਹਾਂ, ਇੱਕ ਬੈਚ ਦੇ ਵਿੱਚ ਦੋ ਦੋ ਸੌ ਬੰਦੇ ਆ। ਅਸੀਂ ਤਾਂ ਓਨੇ ਕਮਾ ਰਹੇ ਹਾਂ, ਅਸੀਂ ਉਹਨਾਂ ਤੇ ਬੋਝ ਕਿਉਂ ਪਾਈਏ? ਅਸੀਂ ਉਹ ਜਮਾਤ ਦੇ ਵਿੱਚ ਗਿਣਤੀ ਵੱਧ ਕਰਤੀ, ਇਸ ਕਰਕੇ ਸਾਡੀ ਫੀਸ ਘੱਟ ਹੈ। ਇਸ ਬਾਬਤ ਕਈ ਕੀਤੀ ਜਾਂਦੀ ਅਫਵਾਹਾਂ ਫੈਲਾਈਆਂ ਜਾਂਦੀਆਂ ਵੀ ਹੋ ਸਕਦਾ ਵੀ ਘੱਟ ਫੀਸ ਹੈ, ਵਧੀਆ ਨਹੀਂ ਕਰਾਉਂਦਾ ਹੋਣਾ, ਰੀਝ ਨਾਲ ਨਹੀਂ ਕਰਾਉਂਦਾ। ਪੂਰੀ ਰੀਝ ਨਾਲ ਕਰਾਈਦਾ ਜੀ। ਸਾਢੇ ਤਿੰਨ ਸ਼ੁਰੂ ਹੋਵਾਂਗੇ, ਸੱਤ ਵਜੇ ਬਵਾਂਗੇ, ਲਗਾਤਾਰ ਚਾਰ ਜਮਾਤਾਂ ਲਾਈ ਦੀਆਂ। ਤੇ ਮੇਰੇ ਕੋਲ ਸਾਥੀ ਇਹੋ ਜਿਹੇ ਵੀ ਹੈਗੇ ਆ ਜੋ ਚਾਰੇ ਚਾਰੇ ਜਮਾਤਾਂ ਦੇ ਵਿੱਚ ਨੇ, ਵਾਧੂ ਇਹਦੇ ਵਿੱਚ ਇੱਥੇ ਬੈਠੇ ਹੋਣੇ ਆ ਜਿਹੜੇ ਸੁਣ ਰਹੇ ਆ, ਲਗਭਗ ਉਹ ਵੀ ਹੈਗੇ ਵਿੱਚ। ਉਹਦੇ 'ਚ ਹਰ ਤਰ੍ਹਾਂ ਦੀ ਛੋਟ ਦੇ ਕੇ ਕੀਤੇ ਐਂਟਰ, ਨਾਲੇ ਪੇਪਰ ਤੱਕ ਵਾਲੇ ਬੈਠੇ ਵਿੱਚ। ਸੋ ਇੱਕ ਤਾਂ ਜਿਹੜੀ ਲੋਕ ਮਿੱਥ ਬਣਾਉਂਦੇ ਆ, ਇਸ ਨੂੰ ਕੱਢ ਦਿਓ ਦਿਮਾਗ ਦੇ ਵਿੱਚ। ਜਿਹਨੇ ਕਰਾਉਣਾ ਉਹਨੇ ਘੱਟ ਫੀਸ ਤੇ ਕਰਾ ਦੇਣਾ, ਜਿਹਨੇ ਵੱਧ ਲਈ ਹੈ ਕਈ ਵਾਰ ਉਹ ਵੀ ਨਹੀਂ ਕਰਾਉਂਦੇ। ਉਹ ਵੱਧ ਆਇਆ ਤਾਂ ਦੁਖੀ ਹੋ ਕੇ ਮੇਰੇ ਕੋਲ ਬਹੁਤ ਆਏ ਹੋਏ, ਬਹੁਤ ਆਏ, ਅਣਗਿਣਤ, ਗਿਣਤੀ ਨਹੀਂ ਹੁੰਦੀ ਮੇਰੇ ਤੋਂ ਕਈ ਵਾਰ। ਇੰਨੇ ਉਹਨਾਂ ਤੋਂ ਵੱਧ ਫੀਸਾਂ ਵਾਲੇ ਤੋਂ ਦੁਖੀ ਹੋ ਕੇ ਆਏ ਆ ਵੀ ਫੀਸ ਲੈ ਲਈ ਹੈ, ਕਰਵਾਇਆ ਕੁਛ ਨਹੀਂ, ਇੱਕ ਦਿਨ 'ਚ ਚਾਰ ਚਾਰ ਵਿਸ਼ੇ ਕਰਵਾ ਕੇ ਫਾਹਾ ਵੱਢਤਾ। ਅਸੀਂ ਇੱਕ ਦਿਨ 'ਚ ਇੱਕ ਵਿਸ਼ਾ ਵੀ ਨਹੀਂ ਕਰਾਉਂਦੇ ਕਈ ਵਾਰਾਂ ਪੂਰਾ, ਧਿਆਨ ਨਾਲ ਕਰਾਉਂਦੇ ਆ, ਕਈ ਵਾਰੀ ਕਰਵਾ ਵੀ ਦਿੰਦੇ ਆ। ਤਿੰਨ ਚਾਰ ਮਹੀਨੇ ਤੋਂ ਬੈਚ ਤਾਂ ਫਿਰ ਵੀ ਖਾਲੀ ਪਹਿਲਾਂ ਨਹੀਂ ਖਤਮ ਕਰਦੇ, ਚਾਰ ਮਹੀਨਿਆਂ ਤੋਂ, ਤਿੰਨ ਸਾਢੇ ਤਿੰਨ ਚਾਰ ਮਹੀਨਿਆਂ ਤੋਂ। ਪੇਪਰ ਤੱਕ ਵਾਲਾ ਤਾਂ ਫਿਰ ਪੇਪਰ ਤੱਕ ਚੱਲਦਾ ਹੀ ਹੈ। ਅੱਛਾ, ਦੂਜੀ ਗੱਲ ਇਹ ਨਹੀਂ ਵੀ ਇਸ਼ਤਿਹਾਰ ਆ ਜਾਊਗਾ ਜਾਂ ਫਲਾਣੀ ਤਰੀਕ ਤੋਂ ਅਸੀਂ ਫੀਸ ਵਧਾ ਦਿਆਂਗੇ, ਨਹੀਂ ਵਧਾਵਾਂਗੇ, ਇਹ ਐਵੇਂ ਚੱਲੂਗੀ। ਕੋਰਸ ਨਵੇਂ ਆ ਸਕਦੇ ਆ। ਹੁਣ ਨੈੱਟ ਜਿਨ੍ਹਾਂ ਨੇ ਨਹੀਂ ਫੀਸ ਭਰ ਕੇ, ਮੰਨ ਲਓ ਨਹੀਂ ਜਿਨ੍ਹਾਂ ਨੇ ਕੀ ਕਹਿੰਦੇ ਹੁੰਦੇ ਆ ਬੈਚ ਲੈ ਸਕੇ ਪਹਿਲਾਂ, ਇਹ ਕਮੈਂਟ ਰੁਕੇ ਹੋਏ ਸੀ ਇੱਕਦਮ ਹੀ। ਨਹੀਂ, ਇਹ ਰੁਕ ਗਏ ਸੀ ਕਮੈਂਟ, ਇੱਕਦਮ ਸਾਰੇ ਆਏ ਹੈ। ਹਾਂਜੀ ਭਾਈ ਸਾਹਿਬ ਜੀ, ਇਹ ਭਾਈ ਹਰਮਨ ਹਰਮਨਪ੍ਰੀਤ ਸਿੰਘ ਨੇ, ਇਹ ਕੀਰਤਨੀ ਸਿੰਘ ਨੇ ਸਾਡੇ, ਜੋ ਕਿ ਅਧਿਆਪਨ ਨੂੰ ਚਾਹੁੰਦੇ ਆ, ਕਿਉਂਕਿ ਸਭ ਕੁਝ ਕੀਤਾ ਹੋਇਆ, ਜੁੜੇ ਹੋਏ ਆ। ਇਹ ਇਹਨਾਂ ਤੇ ਬੜਾ ਮਾਣ ਹੁੰਦਾ ਵੀ ਸੱਚਾ ਸਿੱਖ ਹੁੰਦਾ ਜਿਹੜਾ ਸਹੀ ਗੱਲ ਕਰਦਾ। ਇਹ ਮੈਨੂੰ ਹਮੇਸ਼ਾ ਕਹਿੰਦੇ ਬਾਈ ਸਹੀ ਹੈ ਟਰੈਕ ਤੇਰਾ, ਸਹੀ ਹੈ। ਇਹਨਾਂ ਦਾ ਹੌਸਲਾ ਮੈਨੂੰ ਬਹੁਤ ਹੁੰਦਾ। ਇੱਕ ਅੰਮ੍ਰਿਤਧਾਰੀ ਬੰਦਾ ਜੋ ਸਹੀ ਬੋਲਦਾ ਨਾ, ਮੈਨੂੰ ਕਈ ਵਾਰ ਦੱਸ ਦਿੰਦੇ ਬਾਈ ਜੀ ਕਹਿੰਦਾ ਸਵਾਦ ਆ ਗਿਆ, ਹੁਣ ਜੁੜ ਕੇ ਤੇਰੇ ਨਾਲ ਪੋਜ਼ਿਟਿਵ ਵਾਈਬਸ ਆਉਣ ਲੱਗ ਗਈਆਂ ਮੈਨੂੰ, ਵੀ ਹੁਣ ਮੈਂ ਮਾਸਟਰ ਬਣ ਜਾਊਂਗਾ।
ਉਦੋਂ ਜਦੋਂ ਇਹਨਾਂ ਨੇ ਕਿਹਾ ਮੈਨੂੰ ਵੀ ਇਮਾਨਦਾਰੀ ਸਭਈ ਸਭ ਕੁਝ ਕਰਵਾ ਰਿਹਾ, ਇੰਨਾ ਨਹੀਂ ਕਰਵਾਇਆ ਕਿਸੇ ਨੇ, ਟੈਸਟ ਨਹੀਂ ਕਰਵਾਏ, ਫਿਰ ਮੈਨੂੰ ਲੱਗਿਆ ਹਾਂ ਸਹੀ ਚੱਲ ਰਿਹਾ ਗੁਰੰਦਰਾ ਤੋਂ। ਜਦੋਂ ਇੱਕ ਸੱਚਾ ਸੁੱਚਾ ਬੰਦਾ, ਇੱਕ ਗੁਰੂ ਘਰ ਨਾਲ ਜੁੜਿਆ ਗ੍ਰੰਥੀ ਬੰਦਾ ਇਹ ਗੱਲ ਕਹਿੰਦਾ ਤੇ ਫਿਰ ਖੁਸ਼ੀ ਹੁੰਦੀ ਹੈ ਵੀ ਹਾਂ ਘੱਟੋ ਘੱਟ ਇਹ ਤਾਂ ਸੱਚ ਬੋਲ ਰਿਹਾ। ਸੋ ਇਹ ਅਫਵਾਹਾਂ ਜਿਹੜੀਆਂ ਫੈਲਾਉਂਦੇ ਆ ਵੀ ਬਹੁਤ ਜ਼ਿਆਦਾ ਮੋਟੀ ਫੀਸ ਲੈ ਕੇ ਉਹੀ ਵਧੀਆ ਹੁੰਦਾ, ਉਹ ਮਿੱਥਾਂ ਤੋੜ ਦਿਆਂਗੇ, ਜਲਦ ਤੋੜ ਦਿਆਂਗੇ। ਕੋਈ ਆ ਤੁਹਾਡੇ ਸਾਹਮਣੇ ਵੈਸੇ ਤਾਂ ਨੈੱਟ ਦੇ ਨਤੀਜੇ ਆ ਹੀ ਰਹੇ ਨੇ, ਕੋਈ ਏਡੀ ਵੱਡੀ ਗੱਲ ਨਹੀਂ, ਪਰ ਹਾਂ ਮਾਸਟਰ ਕਾਡਰ ਲੈਕਚਰ ਕਾਡਰ ਨੂੰ ਰੋਕ ਉਡੀਕ ਰਿਹਾ, ਕੋਈ ਨਹੀਂ, ਇਹ ਵੀ ਮਿੱਥ ਟੁੱਟ ਜੂਗੀ। ਜਿਨ੍ਹਾਂ ਨੇ ਇੱਕ ਦਾਖਲਾ ਲੈਣਾ ਇਸ ਚੀਜ਼ ਨੂੰ ਬੇਫਿਕਰ ਹੋ ਕੇ ਆਓ, ਕੁਆਲਿਟੀ ਨਾ ਘਟੀ ਹੈ ਨਾ ਘਟਾਵਾਂਗੇ। ਹਰ ਬੈਚ ਦੇ ਵਿੱਚ ਅੱਗੇ ਵਾਧਾ ਵੀ ਕਰਦਾ ਹੁੰਦਾ, ਇੱਕ ਬੈਚ ਲੱਗ ਗਿਆ, ਜੇ ਉਹ ਬੰਦਾ ਦੂਜੇ ਬੈਚ 'ਚ ਵੀ ਆ ਰਿਹਾ ਜਾਂ ਪੇਪਰ ਤੱਕ ਆ ਰਿਹਾ, ਅਗਲੀ ਵਾਰ ਭਾਵੇਂ ਉਹ ਦੂਜਾ ਹੋਰ ਕੋਈ ਆ ਗਿਆ, ਉਹਦੇ ਵਿੱਚ ਚਾਰ ਪੰਜ ਹਰ ਸਵਾਲ ਹਰ ਲੇਖਕ ਦੇ ਵੱਧ ਕੇ ਆਉਣਗੇ ਤੁਹਾਡੇ। ਸੋ ਇਹ ਮਿੱਥਾਂ ਮਿੱਥਾਂ ਇਹ ਤੋੜਨੀਆਂ ਪੈਣ, ਤੋੜ ਦਿਆਂਗੇ, ਕੋਈ ਨਹੀਂ, ਤੁਹਾਡਾ ਸਾਥ ਚਾਹੀਦਾ ਵੀ ਵੱਧ ਫੀਸ ਨਾਲ ਨਹੀਂ ਹੁੰਦਾ। ਜਿੱਥੇ ਮੈਨੂੰ ਵੀ ਗੱਲ ਸਪਸ਼ਟ ਜੀ ਹੈ, ਜਿੱਥੇ ਪੰਜਾਹ ਜਣੇ ਜੁੜਨੇ ਸੀ, ਮੇਰੇ ਕੋਲ ਹਰ ਬੈਚ ਦੇ ਵਿੱਚ ਸਵਾ ਸੌ, ਦੋ ਸੌ ਇਸ ਤਰ੍ਹਾਂ ਨੇ ਸਾਰੇ, ਦੋ ਦੋ ਬੈਚ ਤਾਂ ਮੇਰੇ ਦੋ ਦੋ ਸੌ ਤੋਂ ਕ੍ਰਾਸ ਨੇ। ਮੈਂ ਤੇ ਆਪਦੀ ਮਿਹਨਤ ਪੂਰੀ ਲੈ ਰਿਹਾ, ਕਮਾ ਰਿਹਾ। ਵੱਧ ਜਣੇ ਜੁੜ ਜਾਣ ਨਾਲ ਪੰਜਾਬ ਦਾ ਬਹੁਤ ਵੱਡਾ ਕੈਡਰ ਹੈ, ਵੀਹ ਹਜ਼ਾਰ ਬੰਦਾ ਪੰਜਾਬੀ ਦੀ ਤਿਆਰੀ ਕਰਦਾ, ਨੈੱਟ ਵਾਲੇ ਅੱਡ ਹੁੰਦੇ ਆ, ਤੁਸੀਂ ਸਾਥੀ ਵੱਧ ਜੋੜ ਲਓ ਯਾਰ। ਸੋ ਉਹਨਾਂ ਦੀ ਜੇਬਾਂ ਤੇ ਨਾ ਹੱਥ ਮਾਰੋ, ਤੁਹਾਨੂੰ ਨੌਕਰੀ ਲੱਗਣ ਤੋਂ ਬਾਅਦ ਬਹੁਤ ਪਿਆਰ ਦੇਣਗੇ। ਇਹੋ ਜਿਹੇ ਬੰਦੇ ਵੀ ਨੇ ਜੋ ਨੌਕਰੀ ਲੱਗਣ ਤੋਂ ਬਾਅਦ ਵੀ ਸਾਨੂੰ ਬਹੁਤ ਮਤਲਬ ਜੁੜੇ ਰਹਿਣ ਸਾਡੇ ਨਾਲ ਪਰਿਵਾਰ ਵਾਂਗ। ਕਈ ਤਾਂ ਇਹ ਵੀ ਕੁੜੀਆਂ ਕਹਿ ਦਿੰਦੀਆਂ, ਸਰ ਤੁਹਾਨੂੰ ਪਹਿ ਤਨਖਾਹ ਦੇਊਂਗਾ ਪਹਿਲੀ ਮੈਂ। ਐ ਨਹੀਂ ਹੁੰਦਾ, ਪਹਿਲੀ ਤਨਖਾਹ ਮਾਪਿਆਂ ਦੀ ਹੁੰਦੀ ਹੈ, ਸਾਡੀ ਕੋਈ ਤਨਖਾਹ ਨਹੀਂ ਹੁੰਦੀ, ਅਸੀਂ ਸਿਰਫ ਜੋ ਫੀਸ ਲੈ ਲਈ ਹੈ ਲੈ ਲਈ ਹੈ। ਕਈ ਮੈਂ ਦੇਖਿਆ ਇੱਧਰ ਮਾਲਵੇ 'ਚ ਹੈਗੇ ਨੇ ਕਈ, ਉਹ ਲਿਖਤਾਂ ਕਰਵਾਈਆਂ ਸੀ ਉਹਨਾਂ ਨੇ ਪਹਿਲਾਂ ਵੀ ਦੂਜੀ ਫੀਸ ਸਾਡੀ ਹੋਊਗੀ, ਤਨਖਾਹ ਸੋਰੀ ਦੂਜੀ ਤਨਖਾਹ ਹੀ ਲਵਾਂਗੇ, ਲਿਖਤ ਕਰੋ ਪੱਕੀ ਕਰਕੇ ਮੈਨੂੰ ਦੱਸਦੇ ਹੁੰਦੇ ਮੇਰੇ ਮਿੱਤਰ ਕਈ। ਠੀਕ ਹੈ ਜੀ, ਇਸ ਕਰਕੇ ਬਿਲਕੁਲ ਬੇਫਿਕਰ ਹੋ ਕੇ ਰਹੋ। ਘੱਟ ਫੀਸ ਦਾ ਮਤਲਬ ਘੱਟ ਕੁਆਲਿਟੀ ਨਹੀਂ, ਕਿਉਂਕਿ ਮੇਰੇ ਨਾਲ ਸਾਥੀ ਜ਼ਿਆਦਾ ਜੁੜਦੇ ਆ। ਮੈਂ ਮਹੀਨੇ ਦੇ ਜਿੰਨੇ ਕਮਾਉਣੇ ਆ ਉਹ ਕਮਾ ਹੀ ਲੈਣੇ ਆ, ਉਹ ਮੈਂ ਵੱਧ ਜੋੜ ਲੈਣਾ, ਕਿਤੇ ਮੈਂ ਦਸ ਜੋੜਨੇ ਨੇ ਮੈਂ ਪੰਜਾਹ ਜੋੜ ਲੈਣਾ, ਘਟਾ ਦਿਓ। ਪਹਿਲਾਂ ਵੱਧ ਸੀ ਫੀਸ, ਫਿਰ ਅਹਿਸਾਸ ਹੋਇਆ ਵੀ ਅਸੀਂ ਅਸਲ ਗੱਲ ਤਾਂ ਰਜਾ ਤਾ ਲੋਕਾਂ ਨੇ, ਪਿਆਰ ਬਹੁਤ ਦਿੱਤਾ ਆ। ਮੈਂ ਹੁਣੇ ਸਾਡੀ ਇੱਕ ਹੈਗੀ ਭੈਣ ਵਿੱਚ, ਤੇ ਮੈਂ ਮਾੜਾ ਉੱਚਾ ਬੋਲ ਲਿਆ ਉਹਦੇ ਨਾਲ ਇੱਕ ਦਿਨ, ਤੇ ਉਹ ਮੈਨੂੰ ਰੋਣ ਲੱਗ ਗਈ ਹੁਣ ਵੀ ਮੈਂ ਸਰ ਸੋਚਿਆ ਨਹੀਂ ਸੀ ਤੁਸੀਂ ਮੇਰੇ ਨਾਲ ਐਂ ਬੋਲੋਗੇ। ਮਤਲਬ ਉਹ ਪਿਆਰ ਇੰਨਾ ਝਲਕਦੇ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਨਾਲ ਐਂ ਨਹੀਂ ਬੋਲ ਸਕਦਾ। ਉਹ ਪੜ੍ਹਾਈ ਕਰਕੇ ਨਹੀਂ ਜੁੜੇ ਹੋਏ, ਉਹ ਬਸ ਜੁੜ ਕੇ ਨਾਲ ਵੈਸੇ ਹੀ। ਠੀਕ ਹੈ, ਇਹ ਅੱਜ ਤੋਂ ਜਮਾਤਾਂ ਸ਼ੁਰੂ ਨੇ, ਲੈਕਚਰ ਕੈਡਰ ਚੱਲ ਰਿਹਾ, ਉਹ ਵੀ ਦਾਖਲਾ ਥੋੜ੍ਹੇ ਦਿਨ ਹੋਊਗਾ, ਕਿਉਂਕਿ ਮੈਂ ਢੇਰ ਨਹੀਂ ਕਰਨਾ ਚਾਹੁੰਦਾ। ਪੋਸਟਾਂ ਅਸਾਮੀਆਂ ਸੌ ਡੇਢ ਸੌ ਹੋਣਗੀਆਂ ਵੱਧ ਤੋਂ ਵੱਧ, ਤੇ ਮੈਂ ਤਿੰਨ ਸੌ ਬੰਦਾ ਇਕੱਠਾ ਕਰ ਲਾਂ ਤੇ ਮੈਨੂੰ ਲੱਗਦਾ ਫਿਰ ਮੈਂ ਆਪਣੇ ਉਹਨਾਂ ਨਾਲ ਵੀ ਬੇਈਮਾਨੀ ਕਰ ਰਿਹਾ। ਮੈਂ ਉਨੇ ਕੀ ਰੱਖਣੇ ਆ ਜਿਹੜੇ ਪਾਰ ਲਾਉਣੇ ਆ।
ਉਹ ਥੋੜ੍ਹੇ ਦਿਨ ਹੀ ਹੈਗੇ ਆ। ਨੈੱਟ ਦੀ ਹੁਣ ਬੰਦ ਆ, ਨੈੱਟ ਦੇ ਵਿੱਚ ਤਾਂ ਦਾਖਲ ਕਰਨਾ ਨਹੀਂ। ਨੈੱਟ ਦਾ ਕ੍ਰੈਸ਼ ਕੋਰਸ ਤੇ ਟੈਸਟ ਸੀਰੀਜ਼ ਆ ਰਹੀ ਹੈ। ਉਹ ਜਿਹੜੇ ਸਾਥੀ ਨੈੱਟ ਦੇ ਹੈਗੇ ਨੇ ਨੇੜੇ, ਨੈੱਟ ਥੋੜ੍ਹਾ ਜਿਹਾ ਲੇਟ ਹੋ ਰਿਹਾ, ਯੂ ਜੀ ਸੀ ਇੱਕੀ ਜੂਨ ਨੂੰ ਸੀ ਸ਼ਾਇਦ, ਉਸ ਤੋਂ ਬਾਅਦ ਹੁਣ ਦਸ ਬਾਰਾਂ ਦਿਨ ਹੋਰ ਲੰਘਣਗੇ ਤੇ ਤੁਹਾਨੂੰ ਮਤਲਬ ਜੇ ਮਿਲ ਜੂ ਕ੍ਰੈਸ਼ ਕੋਰਸ, ਕੀ ਕਹਿੰਦੇ ਜਲਦੀ ਜਲਦੀ ਆਪਾਂ ਕਰਨਾ ਹੁੰਦਾ ਰਿਵੀਜ਼ਨ, ਪੰਦਰਾਂ ਦਿਨ ਦੇ ਵਿੱਚ ਲਾਉਂਗਾ ਮੈਂ ਨਾਲੇ ਪੰਦਰਾਂ ਦਿਨ ਨਾਲੇ ਦਾ ਰਿਵੀਜ਼ਨ ਲੱਗੂਗੀ ਤੁਹਾਡੀ ਰੋਜ਼ ਰੋਜ਼ਾਨਾ ਇੱਕ ਲਿਖ ਇੱਕ ਵਿਧਾ ਕਰਾਂਗੇ, ਪੰਦਰਾਂ ਵਿਧਾਵਾਂ ਹੋਣਗੀਆਂ, ਸੱਭਿਆਚਾਰ, ਲੋਕਧਾਰਾ, ਸੱਭਿਆਚਾਰ, ਵਿਆਕਰਨ, ਭਾਸ਼ਾ ਵਿਗਿਆਨ ਨਾਲ ਮਿਲਾ ਕੇ ਰੋਜ਼ਾਨਾ ਇੱਕ ਵਿਧਾ ਦੀ ਜਿਹੜੇ ਜ਼ਰੂਰੀ ਜ਼ਰੂਰੀ ਸਵਾਲ ਸੌ ਦੋ ਦੋ ਸੌ ਸਵਾਲ ਲਗਭਗ ਹੋਇਆ ਕਰਨਗੇ, ਉਹ ਕਰਾਂਗੇ। ਫਿਰ ਓ ਐਮ ਆਰ ਸ਼ੀਟਾਂ ਵਾਲੇ ਤੁਹਾਡੇ ਰੋਜ਼ਾਨਾ ਟੈਸਟ ਹੋਇਆ ਕਰੂ ਪੰਜਾਹ ਸੱਠ ਸਵਾਲਾਂ ਦਾ, ਰੋਜ਼ ਇੱਕ, ਰੋਜ਼ਾਨਾ ਇੱਕ ਹੋਇਆ ਕਰੂਗਾ, ਤੇ ਬਹੁਤ ਘੱਟ ਫੀਸ ਤੇ ਕਰਾਊਂਗਾ। ਇੱਥੇ ਵੀ ਮਿੱਥ ਹੋਊਗੀ ਵੀ ਊਂ ਹੀ ਬਣਾ ਤੇ ਹੋਣੇ ਆ, ਉਹਦੇ 'ਚ ਪੁਰਾਣੇ ਪੇਪਰਾਂ ਦੇ ਸਵਾਲ ਕੁਝ ਹੋਣਗੇ, ਕੁਝ ਕੁ, ਬਾਕੀ ਸਾਰੇ ਨਵੇਂ ਪਾਊਂਗਾ, ਜਿਹੜੇ ਮੈਨੂੰ ਲੱਗਦਾ ਵੀ ਤਰੀਕੇ ਨਾਲ ਬਣਾ ਕੇ, ਕਹਿੰਦੇ ਉਹ ਵਿਲੱਖਣ ਢੰਗ ਨਾਲ ਬਣਾ ਕੇ ਪੇਸ਼ ਕਰੂੰਗਾ। ਪੁਰਾਣੇ ਪੇਪਰਾਂ ਦੇ ਸਵਾਲ ਕੁਝ ਆਉਂਦੇ ਹੁੰਦੇ ਨੇ, ਉਹ ਰਿਪੀਟ ਕਰੂੰਗਾ, ਮੈਂ ਵੀ ਕਰੂੰਗਾ। ਜੇ ਤੁਹਾਨੂੰ ਹਜ਼ਾਰ ਬਾਰਾਂ ਸੌ ਸਵਾਲ ਦੇ ਰਿਹਾ, ਬਾਰਾਂ ਸੌ 'ਚ ਦੋ ਸੌ ਹੋਣਗੇ, ਬਾਕੀ ਸਾਰੇ ਸਵਾਲ ਨੂੰ ਬਣਤਰ ਦੇ ਹਿਸਾਬ ਨਾਲ ਪੇਸ਼ ਕਰਾਂਗੇ ਵੀ ਸਵਾਲ ਕਿਸ ਤਰ੍ਹਾਂ ਬਣ ਸਕਦਾ। ਜਿਹੜੇ ਸਾਥੀ ਯੂ ਜੀ ਸੀ ਦੀ ਲਾਉਂਦੇ ਆ ਬਾਈ ਜੀ, ਜ਼ਰੂਰ ਆਉਣਗੀਆਂ, ਘੱਟ ਆਉਣਗੀਆਂ, ਸੌ ਤੋਂ ਡੇਢ ਸੌ ਵੱਧ ਤੋਂ ਵੱਧ। ਇਸੇ ਕਰਕੇ ਕਹਿ ਰਿਹਾ ਵੀ ਆਪਾਂ ਹੁਣ, ਇਸੇ ਕਰਕੇ ਕਹਿ ਰਿਹਾ ਵੀ ਆਪਾਂ ਹੁਣ ਹੋਰ ਦਾਖਲੇ ਘੱਟ ਕਰਨੇ ਆ, ਬਸ ਇਸੇ ਕਰਕੇ ਕਹਿ ਰਿਹਾ ਮੈਂ। ਤੇ ਬਸ ਅੱਜ ਤੋਂ ਜਮਾਤ ਸ਼ੁਰੂ ਹੈ ਮਾਸਟਰ ਕੈਡਰ ਦੀ, ਨਵਾਂ ਬੈਚ ਸ਼ੁਰੂ ਹੋ ਰਿਹਾ ਮਾਸਟਰ ਕੈਡਰ ਦਾ, ਇੱਕ ਵਾਰ ਸਿਲੇਬਸ ਵਾਲਾ, ਤੇ ਬਾਕੀ ਚੱਲ ਰਹੇ ਆ। ਇੰਨੀ ਕੁ ਜਾਣਕਾਰੀ ਦੇਣ ਆਇਆ ਸੀ ਵੀ ਫੀਸਾਂ ਵੱਧ ਦਾ ਮਤਲਬ ਇਹ ਹਮੇਸ਼ਾ ਵਧੀਆ ਨਹੀਂ ਹੁੰਦਾ। ਸਾਡੇ ਵਰਗੇ ਘੱਟ ਫੀਸਾਂ ਵਾਲੇ ਜਿਹੜੇ ਆਪ ਵੀ ਬਿਨਾਂ ਫੀਸ, ਸਾਡੇ ਕੋਲ ਤਾਂ ਫੀਸ ਹੈ ਹੀ ਨਹੀਂ ਸੀ ਪੜ੍ਹਨ ਲਈ, ਆਪੇ ਪੜ੍ਹੇ ਆ, ਸਿੱਧੀ ਗੱਲ ਆ, ਫੀਸ ਹੀ ਹੈ ਨਹੀਂ ਸੀਗੀ। ਤੇ ਆਪਦਾ ਸਮਾਂ ਯਾਦ ਕੀਤਾ ਵੀ ਤੇਰੇ ਕੋਲ ਜੇ ਕੋਈ ਇੰਨੀ ਫੀਸ ਮੰਗ ਲੈਂਦਾ ਤਾਂ ਤੂੰ ਕਿਵੇਂ ਕਰਦਾ। ਉਦੋਂ ਲੱਗਾ ਵੀ ਹਾਂ, ਹਰੇਕ ਦੀ ਪਹੁੰਚ ਫੀਸ ਕਰਦੇ। ਤੇ ਮੁਹੰਮਦ ਸਾਹਿਬ ਬਾਰੇ ਇੱਕ ਆ ਮਿੱਥ ਮਿੱਥ ਮਿੱਥਾਂ ਦੀ ਭੰਨ ਕਰ ਰਹੇ ਹਾਂ, ਮਿੱਥ ਤੋੜ ਰਹੇ ਹਾਂ, ਤੇ ਆਪਾਂ ਥੋੜ੍ਹੀ ਜਿਹੀ ਮਿੱਥ ਦੀ ਗੱਲ ਹੋਰ ਕਰੀਏ। ਸਮਾਂ ਕਿੰਨਾ ਹੋ ਗਿਆ? ਮੇਰੀ ਜਮਾਤ ਦਾ ਵੀ ਸਮਾਂ ਹੋ ਰਿਹਾ ਪਿਆ, ਸਮਾਂ ਲੈ ਚਲੋ। ਆ ਇਸਲਾਮ ਨੂੰ ਨਾ ਭੰਡਿਆ ਜਾਂਦਾ ਬਹੁਤ ਜ਼ਿਆਦਾ, ਤੁਸੀਂ ਮਾੜਾ ਜਿਹਾ ਧਿਆਨ ਕਰਿਓ ਵੀ ਬਹੁਤ ਵਿਆਹ ਕਰਦੇ ਆ, ਬਹੁਤ ਵਿਆਹ ਕਰਦੇ ਆ। ਇਹ ਵੀ ਤੁਹਾਨੂੰ ਇੱਕ ਮਿੱਥ ਭੰਨ ਦਿੰਦਾ ਮੈਂ ਤੁਹਾਡੀ, ਕਈਆਂ ਨੂੰ ਤਾਂ ਪਤਾ ਹੀ ਹੋਊਗਾ। ਇਸਲਾਮ ਦੇ ਵਿੱਚ ਜਿਹੜੀ ਬਹੁ ਵਿਆਹ ਦੀ ਰੀਤ ਹੈ ਨਾ, ਉਹ ਜਿਸਮ ਖਾਤਰ ਨਹੀਂ ਗੀ, ਸਮਝੇ ਵੀ ਮਤਲਬ ਕੁੜੀਆਂ ਦਾ ਚਾਅ ਹੁੰਦਾ ਜਾਂ ਇਹ ਨਹੀਂ ਗਾ। ਉਹਨਾਂ ਦੇ ਵਿੱਚ ਜਿਹੜਾ ਦੂਜਾ ਵਿਆਹ ਹੁੰਦਾ ਹੈ, ਤੀਜਾ ਵਿਆਹ, ਚੌਥਾ ਹੁੰਦਾ, ਜਿੰਨੀ ਵੀ ਮਾਨਤਾ ਹੈਗੀ ਤਿੰਨ ਚਾਰ ਵਿਆਹਾਂ ਦੀ, ਉਹ ਵਿਧਵਾ ਔਰਤ ਨਾਲ ਮਾਨਤਾ ਹੈ। ਵਿਧਵਾ ਔਰਤ ਜਿਹੜੀ ਹੈ, ਜਿਹਨੂੰ ਸਮਾਜਿਕ ਤੇ ਆਰਥਿਕ ਸਹਾਰੇ ਦੀ ਲੋੜ ਹੈ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ, ਉਹਦੇ ਲਈ ਬਣਿਆ ਸੀਗਾ, ਜੋ ਕਿ ਉਹਦਾ ਰੂਪ ਅੱਜ ਕੱਲ੍ਹ ਤਾਂ ਵਿਗੜ ਗਿਆ। ਅੱਜ ਕੱਲ੍ਹ ਤਾਂ ਕੁਆਰੀ ਕੁੜੀ ਨਾਲ ਵਿਆਹ ਕਰਦੇ ਸਾਰੇ ਛੱਡ ਕੇ, ਨਾਲੇ ਪਹਿਲਾਂ ਛੱਡਦੇ ਨਹੀਂ ਹੁੰਦੇ ਸੀ, ਉਹ ਸਾਰੀਆਂ ਰੱਖ ਘਰੇ ਰਹਿੰਦੀਆਂ ਸੀ ਉਹਨਾਂ ਦੇ। ਇਹ ਨਹੀਂ ਵੀ ਇੱਕ ਨਾਲ ਵਿਆਹ ਕਰ ਦੂਜੀ ਨੂੰ ਛੱਡਤਾ, ਨਹੀਂ, ਇਕੱਠੀਆਂ ਹੀ ਰਹਿਣਗੀਆਂ ਉਹ ਵਿਧਵਾ ਹੁੰਦੀ। ਈਵਨ ਤੁਸੀਂ ਦੱਸੋ ਵੀ ਵੇਖੋ, ਜਿਹੜੇ ਮੁਹੰਮਦ ਸਾਹਿਬ ਵਿੱਚ ਮੁੱਢ ਹੈ ਇਸਲਾਮ ਦਾ, ਮੁਹੰਮਦ ਸਾਹਿਬ, ਹਜ਼ਰਤ ਮੁਹੰਮਦ ਸਾਹਿਬ, ਜਿਹੜੀ ਉਹਨਾਂ ਦੀ ਪਹਿਲੀ ਪਤਨੀ ਸੀ ਖਦੀਜਾ, ਬਾਰਾਂ, ਬੀਬੀ ਖਦੀਜਾ ਜੀ ਬਾਰਾਂ ਸਾਲ ਵੱਡੀ ਸੀ ਤੇ ਵਿਧਵਾ ਔਰਤ ਸੀਗੀ। ਸਮਾਜ ਉਹਨਾਂ ਦਾ ਵਪਾਰ ਵਪਾਰ ਦਾ ਕੰਮ ਸੀ ਖਦੀਜਾ ਜੀ ਦਾ, ਤੇ ਉਹ ਵਪਾਰ ਦਾ ਕੰਮ ਸੀ, ਤੇ ਮੁਹੰਮਦ ਸਾਹਿਬ ਨੇ ਉਹਨਾਂ ਨਾਲ, ਬੀਬੀ ਨਾਲ ਵਿਆਹ ਉਹਨਾਂ ਦੀ ਆਰਥਿਕ ਸਥਿਤੀ ਨੂੰ ਸੈੱਟ ਕਰ ਰੋਕ ਬਚਾਉਣ ਲਈ ਤੇ ਜੋ ਸਮਾਜਿਕ ਤੌਰ ਤੇ ਜਿਹੜੇ ਉਹਨਾਂ ਦੇ ਮਤਲਬ ਹੁੰਦਾ ਆਪਣਾ ਬਣਤਰ ਸਮਾਜਿਕ ਤੌਰ ਤੇ ਔਰਤ ਇਕੱਲੀ ਨਹੀਂ ਰਹਿਣੀ ਚਾਹੀਦੀ, ਉਹਦੇ ਲਈ ਕਰਵਾਇਆ ਸੀ ਵਿਆਹ। ਗਿਆਰਾਂ ਵਿਆਹ ਹੋਏ ਸੀ ਮੁਹੰਮਦ ਸਾਹਿਬ ਦੇ, ਪਰ ਸਿਰਫ ਆਇਸ਼ਾ ਛੋਟੀ ਸੀ ਜਿਹਦੇ ਨਾਲ ਜਿਹੜੀ ਕੁਆਰੀ ਸੀ, ਬਾਕੀ ਸਾਰੀਆਂ ਵਿਧਵਾਵਾਂ ਸੀ। ਤੋ ਇੱਕ ਇਸਲਾਮ ਦੇ ਵਿੱਚ ਇਹ ਮੈਨੂੰ ਇਹ ਚੀਜ਼ ਚੰਗੀ ਲੱਗਦੀ ਹੈ ਸੀ ਪਹਿਲਾਂ, ਹੁਣ ਤੱਕ ਖੈਰ ਚਲੋ ਪਤਾ ਨਹੀਂ ਹਾਲੇ ਤੱਕ ਆਪਣੇ ਮੇਰੇ ਸੰਪਰਕ 'ਚ ਘੱਟ ਨੇ ਇਸਲਾਮ ਦੇ ਲੋਕ, ਪਰ ਮੈਨੂੰ ਇਹ ਚੀਜ਼ ਸਹੀ ਲੱਗੀ ਹੈ ਵੀ ਉਹ ਜਿਹੜੀ ਮਿੱਥ ਬਣਾਈ ਹੋਈ ਸੀ ਆਮ ਤੌਰ ਤੇ ਦੱਸਿਆ ਹੀ ਨਹੀਂ ਜਾਂਦਾ, ਇੱਕ ਭੰਡਿਆ ਜਾਂਦਾ ਸਿਰਫ ਉਸ ਕੌਮ ਨੂੰ, ਉਹ ਕੌਮ ਦੇ ਵਿੱਚ ਇਹ ਖੂਬੀ ਹੈ, ਬਹੁਤ ਵਧੀਆ ਖੂਬੀ ਹੈ। ਬਿਲਕੁਲ ਵੀਰੇ ਕਰਨਦੀਪ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇੱਕ ਤੁਹਾਨੂੰ ਦੱਸਦਾ ਹੋਰ, ਮੈਂ ਤੁਹਾਨੂੰ ਦੱਸਦਾ ਇੱਕ ਇਹਦੇ ਵਿੱਚ ਕਮੈਂਟ ਹੋਰ ਵੀ ਆਉਣਗੇ। ਇੱਕ ਪਹਿਲਾਂ ਕਿਸੇ ਵਾਹਵਾ ਚਿਰ ਪਹਿਲਾਂ ਕੁੜੀ ਦਾ ਮੈਨੂੰ ਆਇਆ ਮੈਸੇਜ ਆਇਆ, ਮੈਂ ਕਿਹਾ ਜੀ ਫੀਸ, ਉਦੋਂ ਫੀਸ ਜ਼ਿਆਦਾ ਸੀ ਆਪਣੀ ਪੰਜ ਪੰਜ ਅੰਕਾਂ ਦੇ ਵਿੱਚ, ਹੁਣ ਚਾਰ ਅੰਕਾਂ 'ਚ, ਚਾਰ ਅੰਕਾਂ ਤਿੰਨ ਅੰਕ ਮੰਨ ਲਓ ਹੁਣ ਤਾਂ। ਮੈਨੂੰ ਕਹਿੰਦੀ ਸਰ ਫਿਰ ਫੀਸ ਕਿਉਂ ਲੈਂਦੇ ਹੋ ਸੇਵਾ? ਮੈਂ ਕਿਹਾ ਵੀ ਤੁਸੀਂ, ਮੈਂ ਫੀਸ ਛੱਡ ਦਿੰਦਾ, ਤੁਹਾਡੇ 'ਚ ਵੀ ਕੋਈ ਹੈਗਾ ਜਿਹਨੂੰ ਲੱਗਦਾ ਵੀ ਫੀਸ ਨਹੀਂ ਹੋਣੀ ਚਾਹੀਦੀ, ਜਾਂ ਮੈਂ ਤੁਹਾਨੂੰ ਬਿਨਾਂ ਫੀਸ ਤੋਂ ਪੜ੍ਹਾ ਦਿੰਦਾ, ਪਰ ਮੈਨੂੰ ਵੀ ਲਿਖ ਕੇ ਦਿਓ ਵੀ ਸਕੂਲ ਤੋਂ ਤੁਸੀਂ ਵੀ ਤਨਖਾਹ ਨਹੀਂ ਲਓਗੇ, ਜਿੰਨੇ ਮਰਜ਼ੀ ਆ ਜਾਓ, ਸੌ ਜਣਾ ਆ ਜਾਓ, ਸੌ ਦੇ ਸੌ ਲਿਖ ਕੇ ਦੇ ਦਿਓ ਵੀ ਜੋ ਸਰਕਾਰੀ ਤਨਖਾਹ ਮਿਲੂਗੀ ਉਹ ਅਸੀਂ ਕਿਸੇ ਸੰਸਥਾ ਨੂੰ ਦਿਆ ਕਰਾਂਗੇ ਹਰ ਮਹੀਨੇ। ਮੈਂ ਵੀ ਨਹੀਂ ਲੈਂਦਾ, ਮੈਂ ਵੀ ਨਹੀਂ ਲੈਂਦਾ, ਤੁਸੀਂ ਵੀ ਨਾ ਲਓ। ਮੈਂ ਇੱਕ ਵਾਰ ਲੈਣੀ ਹੈ, ਤੁਸੀਂ ਸਾਰੀ ਉਮਰ ਲੈਣੀ ਹੈ। ਇਹੋ ਜਿਹੇ ਲੋਕ ਵੀ ਆਉਂਦੇ ਆ, ਇਹ ਜਿਹੇ ਲੋਕ ਵੀ ਸੋਚੋ ਵੇਖੋ ਕਿ ਜਿਹੜਾ ਅਧਿਆਪਕ ਪੜ੍ਹਾ ਰਿਹਾ, ਪਵਨ ਨੂੰ ਸਾਲ ਹੋਇਆ, ਮੇਰੇ ਕੋਲ ਏ ਬੀ ਵਰਮਾ ਉੱਤੇ ਕੁੜੀ ਹੈ, ਆਪਣੇ ਮਲੋਟ ਸਾਹਿਬ ਦੀ ਹੈ, ਅੰਜੂ ਹੀ ਹੈ ਸ਼ਾਇਦ, ਪੁੱਛੋ ਵੀ ਕੀ ਤੇਰੇ ਨਾਲ ਵਿਹਾਰ ਹੋਇਆ ਸੀ। ਬਾਈ ਅਮਰੀਕ ਬਰਾੜ ਖੁਦ ਅਧਿਆਪਕ ਹੈ, ਦੱਸੋ ਕੀ ਵਿਹਾਰ ਤੁਹਾਡੇ ਨਾਲ ਰਿਹਾ, ਕਿੰਨਾ ਕਿੰਨਾ ਚਿਰ ਹੋ ਗਿਆ ਅੰਜੂ ਨੂੰ? ਆ ਪਰਮਜੀਤ ਲਾ ਲਓ, ਢਾਈ ਸਾਲ ਹੋ ਗਏ। ਮੈਂ ਇੱਕ ਵਾਰ ਲਈ ਹੈ, ਉਦੋਂ ਬਾਅਦ ਮਤਲਬ ਹੀ ਨਹੀਂ। ਹਾਂ, ਮੈਂ ਇੱਕ ਅਪੀਲ ਕਰਦਾ ਹੁੰਨਾ, ਤੁਹਾਨੂੰ ਬੇਨਤੀ ਕਰਦਾ ਹੁੰਨਾ, ਹੁਣ ਲੱਗਣਾ ਜਿਹੜਾ ਗਿਆਰਾਂ ਤਰੀਕ ਨੂੰ ਧਰਨਾ ਲਾਉਣਾ ਉੱਥੇ ਅਨੰਦਪੁਰ, ਫੰਡ ਜ਼ਰੂਰ ਮੰਗਦਾ, ਇਹ ਹੱਸ ਹੱਸ ਕੇ ਦਿੰਦੇ ਆ, ਨਾਲ ਵੀ ਜਾਂਦਾ ਇਹਨਾਂ ਦੇ ਮੈਂ, ਐਤਕੀ ਵੀ ਜਾਊਂਗਾ, ਫੰਡ ਵੀ ਲਊਂਗਾ, ਭੇਜੂੰਗਾ ਵੀ, ਧੱਕੇ ਨਾਲ ਵੀ ਭੇਜੂੰਗਾ। ਉਹ ਗੱਲ ਵੱਖਰੀ ਹੈ। ਕਈ ਵਾਰ ਕਈ ਸਹਾਇਤਾ ਕਰਨੀ ਹੁੰਦੀ ਅਸੀਂ ਸਾਡੇ ਪਰਿਵਾਰ ਦੇ ਗਰੁੱਪ ਦੇ ਵਿੱਚੋਂ ਕਈ ਭੈਣਾਂ ਨੂੰ ਦਿੱਕਤ ਆ ਗਈ ਸੀ ਕਈ ਵਾਰ, ਤੇ ਅਸੀਂ ਉਹ ਮਦਦ ਕਰਦੇ ਹਾਂ। ਫੀਸ ਨਹੀਂ ਦੁਬਾਰਾ ਲੈਂਦਾ ਮੈਂ, ਫੀਸ ਨਹੀਂ, ਫੀਸ ਇੱਕ ਵਾਰ ਲਈ ਹੈ, ਤੁਸੀਂ ਹਰ ਮਹੀਨੇ ਤਨਖਾਹ ਲੈਣੀ ਹੈ। ਮੇਰੇ ਨਾਲ ਕੋਈ ਵੀ ਸੌ ਬੰਦਾ ਆ ਜਾਓ ਭਾਵੇਂ ਵੀ ਸਾਨੂੰ ਮੁਫਤ ਪੜ੍ਹਾ, ਮੈਂ ਮੁਫਤ ਪੜ੍ਹਾ ਦੇਣਾ, ਤੁਸੀਂ ਮੁਫਤ ਪੜ੍ਹਾਇਆ। ਇਸ ਗੱਲ ਤੇ ਮੈਂ ਆ ਜਾਂਦਾ, ਫੀਸ ਵੱਧ ਨਹੀਂ ਕਰੂੰਗਾ, ਚਾਹੇ ਸਾਰਾ ਰਿਜ਼ਲਟ ਮੇਰਾ ਸੌ ਫੀਸਦੀ ਆ ਜਾਏ। ਕਹਿਣ ਦਾ ਭਾਵ ਵੀ ਮੇਰੇ ਕੋਲ ਜੇ ਸਵਾ ਸੌ ਲੈਕਚਰਰ ਦੇ ਕੈਡਰ ਦੇ ਹੈਗੇ ਆ ਤੇ ਅਸਾਮੀਆਂ ਵੀ ਸਵਾ ਸੌ ਆਉਣ, ਤੇ ਮੈਂ ਸਵਾ ਸੌ ਸਵਾ ਸੌ ਜੇ ਲੱਗ ਗਏ, ਜੇ ਸਵਾ ਸੌ ਵੀ ਲੱਗ ਗਏ, ਮੈਂ ਫੀਸ ਨਹੀਂ ਵਧਾਉਂਦਾ। ਇਹ ਮੈਂ ਆਇਦ ਕਰਦਾ ਪੱਕਾ ਲਾਈਵ, ਤੁਹਾਨੂੰ ਮੈਂ ਇੱਥੇ ਹਾਜ਼ਰ ਜਾਣ ਕੇ ਕਹਿਣਾ ਵੀ ਇਹ ਮੈਂ ਲਾਈਵ ਕਰਦਾ, ਕੋਈ ਦਿੱਕਤ ਨਹੀਂ। ਠੀਕ ਹੈ, ਇਸਲਾਮ ਬਾਰੇ ਗੱਲ ਕਰ ਰਹੇ ਸੀ। ਚਲੋ ਆਪਾਂ ਇਸਲਾਮ ਦੇ ਵਿੱਚ ਬਹੁ ਵਿਆਹ ਦੀ ਰੀਤ ਪਤਾ ਲੱਗ ਗਿਆ ਆਪਾਂ ਨੂੰ ਕਿਉਂ ਸੀਗੀ ਵਿਧਵਾਵਾਂ ਨਾਲ ਵਿਆਹ। ਇੱਕ ਹੋਰ ਗੱਲ ਆਪਾਂ ਕਰਦੇ ਹਾਂ, ਅਕਸਰ ਆਪਾਂ ਜਦੋਂ ਕੁਰਾਨ ਦੀ ਗੱਲ ਕਰਦੇ ਹਾਂ, ਕੁਰਾਨ ਸ਼ਰੀਫ, ਕੁਰਾਨ ਦੀ ਗੱਲ ਜਦੋਂ ਕਰਦੇ ਹਾਂ ਤੇ ਆਪਾਂ ਨੂੰ ਕੁਰਾਨ ਜਦੋਂ ਆਪਾਂ ਪੜ੍ਹਦੇ ਹਾਂ, ਸੋਚਦੇ ਹਾਂ, ਆਪਣੇ ਤੇ ਚਿਹਨ ਬਣ ਜਾਂਦਾ ਜਿਬਰਾਈਲ ਫਰਿਸ਼ਤੇ ਦਾ, ਵੀ ਮੁਹੰਮਦ ਸਾਹਿਬ ਨੂੰ ਨਾਜ਼ਲ ਹੋਈ ਸੀ ਜਿਬਰਾਈਲ ਫਰਿਸ਼ਤੇ ਰਾਹੀਂ। ਹੁੰਦਾ ਨਾ ਵੀ ਉਹ ਬਾਣੀ ਰੱਬੀ ਬਾਣੀ ਹੈ, ਇਲਾਹੀ ਬਾਣੀ ਹੈ, ਉਹ ਜਿਬਰਾਈਲ ਫਰਿਸ਼ਤੇ ਨੇ ਖੁਦਾ ਤੋਂ ਲਿਆ ਕੇ ਸਾਨੂੰ ਪਹੁੰਚਾਈ ਸੀ। ਇਹੀ ਸੁਣਿਆ ਹੁਣ ਤੱਕ ਆਪਾਂ, ਠੀਕ ਹੈ। ਮੁਹੰਮਦ ਸਾਹਿਬ ਨੇ ਲਿਖੀ, ਉਹ ਦੱਸੀ ਗਿਆ ਤੇ ਮੁਹੰਮਦ ਸਾਹਿਬ ਲਿਖਦੇ ਗਏ। ਆਪਾਂ ਹੁਣ ਤੱਕ ਇਹ ਪੜ੍ਹਿਆ ਨਾ। ਥੋੜ੍ਹਾ ਜਿਹਾ ਇਹ 'ਚ ਵਾਧਾ ਕਰਨਾ ਚਾਹੁੰਦਾ ਮੈਂ। ਇੱਕ ਤਾਂ ਵੱਡਾ ਹਿੱਸਾ ਤਾਂ ਜਿਬਰਾਈਲ ਨੇ ਭੇਜਿਆ ਸੀਗਾ, ਪਰ ਕਹਿੰਦੇ ਆ ਵੀ ਮੁਹੰਮਦ ਸਾਹਿਬ ਨੂੰ ਸੁਪਨਿਆਂ ਦੇ ਵਿੱਚ ਵੀ ਕੋਈ ਬਾਣੀ ਨਾਜ਼ਲ ਹੋਈ ਸੀ। ਮੁਹੰਮਦ ਸਾਹਿਬ ਨੂੰ ਕੁਰਾਨ ਦੀ ਕੁਝ ਬਾਣੀ ਸੁਪਨਿਆਂ ਦੇ ਵਿੱਚ ਵੀ ਨਾਜ਼ਲ ਹੋਈ ਸੀ। ਵੱਡਾ ਭਾਗ ਭਾਵੇਂ ਅੱਸੀ ਫੀਸਦੀ ਨੱਬੇ ਫੀਸਦੀ ਤਾਂ ਜਿਬਰਾਈਲ ਨੇ ਦਿੱਤੀ ਹੈ, ਕੁਝ ਭਾਗ ਮੁਹੰਮਦ ਸਾਹਿਬ ਨੂੰ ਬੁਸ਼ਾਰਤ, ਬੁਸ਼ਾਰਤ ਇੱਕ ਮਨੇ ਕੋਈ ਵੱਡਾ ਨਾਮ ਹੈ ਇਸਲਾਮ ਦੇ ਵਿੱਚ, ਬੁਸ਼ਾਰਤ, ਉਹਦੇ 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 ਮਤਲਬ ਕੁਝ ਹਿੱਸਾ ਬੁਸ਼ਾਰਤ ਰਾਹੀਂ, ਮੈਂ ਬੋਲ ਦਿੰਦਾ ਜੋ ਮੈਂ ਕੱਢਿਆ ਸੀਗਾ ਇੱਕ ਸਵਾਲ। ਕੁਰਾਨ ਦਾ ਵੱਡਾ ਹਿੱਸਾ ਹਜ਼ਰਤ ਜਿਬਰਾਈਲ, ਕੁਝ ਹਿੱਸਾ ਬੁਸ਼ਾਰਤ ਰਾਹੀਂ ਅਤੇ ਕੁਝ ਹਿੱਸਾ ਮੁਹੰਮਦ ਸਾਹਿਬ ਨੂੰ ਸੁਪਨਿਆਂ ਦੀ ਜਾਂ ਇਬਾਦਤ ਦੌਰਾਨ ਅੱਲਾਹ ਤਾਲਾ ਵੱਲੋਂ ਨਾਜ਼ਲ ਹੋਇਆ। ਹੁਣ ਜੇ ਸਵਾਲ ਤੁਹਾਨੂੰ ਨੈਟ ਦੇ ਵਿੱਚ ਡੂੰਘਾ ਆ ਜਾਂਦਾ ਵੀ ਕੁਰਾਨ ਮਜੀਦ ਦੇ ਵਿੱਚ ਕਿਹਦਾ ਕਿਹਦਾ ਕਿੰਨੇ ਲੇਖਕ ਜਾਂ ਕਿੰਨੇ ਹਿੱਸੇ ਹੈ, ਜਿਵੇਂ ਆਪਾਂ ਕਹਿਣ ਛੱਤੀ ਬਾਣੀਕਾਰ ਹੈ, ਆਪਾਂ ਕਰ ਦਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਹੁਣ ਜੇ ਸਵਾਲ ਥੋੜ੍ਹਾ ਟੇਢੇ ਢੰਗ ਨਾਲ ਬਣ ਕੇ ਆ ਗਿਆ ਨਾ, ਮੰਨ ਲਓ ਉੱਥੇ ਆਪਸ਼ਨ ਆ ਜਾਂਦੀਆਂ ਜਿਬਰਾਈਲ ਰਾਹੀਂ, ਬੁਸ਼ਾਰਤ ਰਾਹੀਂ, ਮੁਹੰਮਦ ਸਾਹਿਬ ਸੁਪਨਿਆਂ ਰਾਹੀਂ ਤੇ ਉਪਰੋਕਤ ਸਾਰੇ, ਫਿਰ ਆਪਾਂ ਉਪਰੋਕਤ ਸਾਰੇ ਲਾ ਦੇਣਾ।
ਠੀਕ ਹੈ, ਇਹ ਤੁਹਾਨੂੰ ਦੱਸੂਗਾ ਕੋਈ ਨਹੀਂ ਛੇਤੀ, ਮੱਥਾ ਮਾਰਨਾ ਪੈਂਦਾ ਬਹੁਤ ਕੱਢਣ ਲਈ ਸਵਾਲ। ਸੋ ਅੰਸ਼ਿਕ ਰੂਪ ਦੇ ਵਿੱਚ ਥੋੜਾ ਥੋੜਾ ਹਿੱਸਾ ਬਿਸ਼ਾਰਤ ਤੇ ਮੁਹੰਮਦ ਸਾਹਿਬ ਦੇ ਸੁਪਨਿਆਂ ਦਾ ਵੀ ਹੈਗਾ, ਜਾਂ ਇਬਾਦਤ ਦੇ ਦੌਰਾਨ ਜਦੋਂ ਬੰਦਗੀ ਕਰਦੇ ਆ ਉਦੋਂ ਉਹਨਾਂ ਨੂੰ ਬਾਣੀ ਨਾਜ਼ਲ ਹੋਈ ਸੀ। ਹੋਰ ਵੀ ਇਸਲਾਮ ਬਾਰੇ ਕਾਫੀ ਪੰਨਾ ਮੇਰੇ ਕੋਲ ਭਰਿਆ ਪਿਆ ਤੇ ਹੁਣ ਸਮਾਂ ਤਾਂ ਘੱਟ ਹੈ ਮੇਰੇ ਕੋਲੇ। ਤੁਹਾਨੂੰ ਮੈਂ ਇਸਲਾਮ ਦਾ ਮੁੱਢ ਦੱਸੂਗਾ, ਕਿੱਥੋਂ ਇਸਲਾਮ ਪੈਦਾ ਹੁੰਦਾ, ਕਿੱਥੋਂ ਈਸਾਈਅਤ, ਕਿੱਥੋਂ ਯਹੂਦੀ, ਸਾਰਾ ਇਹਨਾਂ ਦੀ ਇੱਕੋ ਜੜ੍ਹ ਹੈ ਹਜ਼ਰਤ ਇਬਰਾਹਿਮ। ਉਹਦੇ ਬਾਰੇ ਪੂਰਾ ਵੇਰਵਾ ਦੇਵਾਂਗਾ। ਫਿਰ ਦੁਨੀਆ 'ਚ ਕੁੱਲ ਪੈਗੰਬਰ ਕਿੰਨੇ ਹੈ, ਸਾਰਾ ਕੁਝ। ਇਹ ਇੱਕ ਪੂਰੀ ਜਮਾਤ ਹੈ ਅੱਧੇ ਘੰਟੇ ਦੀ। ਇਹ ਉਮੀਦ ਹੈ ਕੱਲ੍ਹ ਨਹੀਂ ਪਰਸੋਂ ਜਾਂ ਉਸ ਤੋਂ ਅੱਗੇ ਲਾਵਾਂਗੇ, ਛੇਤੀ ਲਾਵਾਂਗੇ, ਠੀਕ ਹੈ। ਤੇ ਜੁੜਦੇ ਹਾਂ ਦੁਬਾਰਾ। ਇੱਕ ਮੈਂ ਜੋ ਆਇਆ ਸੀ ਉਹ ਮੈਂ ਇਸੇ ਕਰਕੇ ਆਇਆ, ਮੇਰੇ ਸਾਥੀ ਆਏ ਸੀ ਕੁਝ ਦਿਨ ਪਹਿਲਾਂ, ਕਹਿੰਦੇ ਵੀ ਫੀਸ ਬਾਹਲੀ ਘੱਟ ਕਰਤੀ ਤੁਸੀਂ, ਇਹਦੇ ਨਾਲ ਗਲਤ ਸੰਦੇਸ਼ ਜਾਂਦਾ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਉਹਨੇ ਤਾਂ ਐ ਮਿੱਥ ਬਣਾਈ ਐਡੀ ਵੀ ਜਿਹਦੀ ਫੀਸ ਵੱਧ ਹੈ ਨਾ ਉਹ ਹੀ ਵਧੀਆ ਕਰਾਉਂਦਾ। ਵੀ ਅਸੀਂ ਉਹ ਤੋਂ ਵੀ ਕੀਤਾ ਪਹਿਲਾਂ, ਸਾਨੂੰ ਪਤਾ ਕੌਣ ਵਧੀਆ ਕਰਾਉਂਦਾ। ਵੀ ਉਹਨੇ ਇੱਕ ਲੋਕਾਂ ਦੇ ਦਿਮਾਗ 'ਚ ਇਹ ਗੱਲ ਫਿੱਟ ਕਰ ਰੱਖੀ ਆ ਵੀ ਬਾਹਲੀ ਫੀਸ ਵਾਲਾ ਹੀ ਵਧੀਆ ਕਰਾਉਂਦਾ, ਜਿਹੜਾ ਫੀਸ ਘੱਟ ਲੈਂਦਾ ਉਹ ਐਵੇਂ ਹੀ ਹੁੰਦਾ। ਐਵੇਂ ਨਹੀਂ ਹੁੰਦਾ ਭਾਈ, ਸਾਡੀਆਂ ਗਿਣਤੀ ਬਹੁਤ ਜ਼ਿਆਦਾ ਸਾਡੇ ਕੋਲ, ਇਸੇ ਕਾਰਨ ਹੀ ਹਰ ਇੱਕ ਦੀ ਪਹੁੰਚ 'ਚ ਹੈ। ਸੱਚ ਕਹਿਣਾ ਮੈਂ, ਜੇ ਮੇਰੇ ਵੇਲੇ ਵੀ ਇੰਨੀ ਘੱਟ ਫੀਸ ਹੁੰਦੀ ਤਾਂ ਮੈਂ ਵੀ ਆਉਂਦਾ। ਮੇਰੇ ਕੋਲ ਇੰਨੀ ਫੀਸ ਵੱਡੀ ਨਹੀਂ ਭਰੀ ਗਈ ਤੇ ਮੈਂ ਨਹੀਂ ਜੁੜਿਆ, ਤੇ ਉਹ ਫੀਸ ਦਾ ਘਾਟਾ ਕਿਹਨੂੰ ਪਿਆ? ਉਹਨੂੰ ਪਿਆ। ਜੇ ਮੇਰੇ ਕੋਲ ਮੇਰੇ ਵੇਲੇ ਘੱਟ ਫੀਸ ਹੁੰਦੀ ਤਾਂ ਮੈਂ ਵੀ ਜੁੜ ਜਾਂਦਾ, ਥੋੜੀ ਫੀਸ ਦੇ ਕੇ ਤਾਂ ਮੈਂ ਵੀ ਜੁੜ ਜਾਣਾ ਸੀ ਨਾ। ਵੱਡੀ ਫੀਸ ਕਾਰਨ ਮੈਂ ਨਹੀਂ ਜੁੜਿਆ ਤੇ ਮੇਰੀ ਫੀਸ ਤਾਂ ਰਹਿ ਗਈ, ਫਿਰ ਮੈਂ ਕਰ ਤੇ ਗਿਆ ਹੀ ਕਿਤੋਂ ਨਾ ਕਿਤੋਂ। ਸੋ ਫੀਸ ਘਟਾ ਦਿਓ, ਗਿਣਤੀ ਵਧਾ ਦਿਓ। ਉਹ ਕੀ ਕਹਿੰਦੇ ਵੀ ਗਿਣਤੀ ਵੱਧ ਹੋ ਜੇ ਤੁਹਾਨੂੰ ਤਾਂ ਮਿਲ ਓਨੇ ਹੀ ਮਿਲ ਜਾਣੇ ਆ, ਵੱਧ ਲੋਕਾਂ ਕੋਲ ਲੈ ਲਓ, ਹੌਲੀ ਥੋੜ੍ਹੇ ਥੋੜ੍ਹੇ ਕਰਕੇ ਲੈ ਲਓ। ਸੋ ਇਹ ਇੱਕ ਮਿੱਥ ਹੈ ਲੋਕ ਉਹਨੇ ਬਣਾਈ ਹੋਈ ਜੋ ਇੰਸਟੀਚਿਊਟਾਂ ਨੇ, ਇਸ ਕਰਕੇ ਉਹਨੂੰ ਤੋੜਨਾ ਤੇ ਤੋੜਾਂਗਾ ਜ਼ਰੂਰ, ਇਹ ਗੱਲ ਪੱਕੀ ਹੈ। ਭਾਵੇਂ ਰਿਜ਼ਲਟ ਭਾਵੇਂ ਸੌ ਫੀਸਦੀ ਨਤੀਜਾ ਆ ਜੇ, ਫੀਸ ਨਹੀਂ ਵੱਧਦੀ, ਫੀਸ ਨਹੀਂ ਵਧੂਗੀ। ਮੈਂ ਤੁਹਾਨੂੰ ਹਰ ਵਾਰ ਹਰ ਵਾਰ ਤੁਹਾਨੂੰ ਮੈਂ ਇੱਥੇ ਆ ਕਹਿਣਾ, ਅੱਜ ਵੀ ਕਹਿਣਾ, ਇਹ ਮੇਰੀ ਗੱਲ ਰਿਕਾਰਡ ਰੱਖਿਓ ਜੀ। ਹਾਂ, ਇਹ ਮੈਂ ਕਦੇ ਇੱਕ ਇੱਕ ਗੱਲ ਹੋਰ ਹੈ, ਮੈਂ ਸੁਣਿਆ ਕਈਆਂ ਨੂੰ ਸਿਖਾ ਕੇ ਵੀ ਭਾਈ ਮੈਂ ਲਾਈਵ ਹੋਣ ਲੱਗਿਆ, ਤੁਸੀਂ ਵਧੀਆ ਵਧੀਆ ਕਮੈਂਟ ਕਰਨੇ ਆ। ਸਹੁੰ ਵਾਲੀ ਗੱਲ ਹੈ, ਮੈਂ ਕਿਸੇ ਨੂੰ ਨਹੀਂ ਬੁਲਾਇਆ, ਸਿਰਫ ਆਪਣੀ ਕਲਾਸ ਦੇ ਵਿੱਚ ਲਿੰਕ ਪਾਇਆ ਤੇ ਨਾ ਇਹਨਾਂ ਨੂੰ ਮੈਂ ਕਦੇ ਕਿਹਾ ਵੀ ਕਮੈਂਟ ਕਿਹੋ ਜਿਹੇ ਪਾਇਆ ਕਰੋ। ਸਗੋਂ ਜਦੋਂ ਪੰਪ ਮਾਰਦੇ ਤੇ ਮੈਂ ਲੜਦਾ ਇਹਨਾਂ ਨਾਲ, ਹਮੇਸ਼ਾ ਹੁੰਦਾ ਵੀ ਮੈਂ ਇਹਨਾਂ ਨਾਲ ਲੜ ਪੈਣਾ ਵੀ ਮੈਨੂੰ ਫੁਕਰੀਆਂ ਨਾ ਮਾਰਿਆ ਕਰੋ, ਮੈਨੂੰ ਹਾਜ਼ਮਾ ਮੇਰਾ ਖਰਾਬ ਹੋ ਜਾਊਗਾ। ਇਹ ਚੀਜ਼ਾਂ ਉਦੋਂ ਮਾਰਾਂਗੇ ਜਦੋਂ ਨਤੀਜਾ ਬਹੁਤ ਤਕੜਾ ਲਿਆਂਦਾ, ਉਹਨੇ ਸਮੇਂ ਲਈ ਬਚਾ ਕੇ ਰੱਖੋ। ਇਹ ਸਾਰੇ ਪ੍ਰੋਫੈਸਰ ਨੇ, ਅਮਨ ਬੈਠੀ ਹੈ ਭੈਣ ਮੇਰੀ ਕਰਮਜੀਤ, ਠੀਕ ਹੈ।
ਆ ਗੁਰਵਿੰਦਰ ਗਿੱਲ, ਮਨਦੀਪ ਕੌਰ, ਇਹ ਭਾਰਤ ਟੌਪਰ ਹੈ ਕੁੜੀ, ਭਾਰਤ ਦੀ ਪਹਿਲੇ ਨੰਬਰ ਤੇ ਆਈ ਸੀਗੀ, ਠੀਕ ਹੈ। ਹਾਂ, ਪਰਮਜੀਤ ਹੱਸਦੀ ਹੈ, ਇਹਨਾਂ ਨੂੰ ਗਾਲਾਂ ਪੈਂਦੀਆਂ ਨਾ ਇਹ ਤਾਂ ਕਰਕੇ, ਜਿਵੇਂ ਕਈ ਉਹ ਫੋਟੋ 'ਚ ਨਾ ਫੋਟੋ ਲਾ ਕੇ ਆਪਣੀ ਜਿਵੇਂ ਗਾਣਾ ਲਾ ਦਿੰਦੇ ਆ, ਪੰਜਵਾਂ ਗੇਅਰ, ਚੌਥਾ ਗੇਅਰ, ਤੇ ਠੀਕ ਹੈ, ਪੰਜਵਾਂ ਗੇਅਰ, ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ। ਤੇ ਮੈਂ ਕਹਿੰਦਾ ਬੰਦੇ ਬਣ ਕੇ ਮੈਨੂੰ ਨਾ ਭੇਜਿਆ ਕਰੋ ਯਾਰ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਵੀ ਬਿਨਾਂ ਗੱਲ ਤੋਂ ਨਹੀਂ ਹੋਣੀ ਚਾਹੀਦੀ। ਦੁਨੀਆ ਆਪੇ ਕਰ ਦੂਗੀ, ਆਪਾਂ ਕੀ ਕਰਨਾ ਕਿਸੇ ਨੂੰ ਕਹਿ ਕੇ। ਚਲੋ ਵਿਆਕਰਨ ਤਾਂ ਕਰਾਉਂਦੇ ਵੀ ਨਹੀਂ, ਵਿਆਕਰਨ ਆਉਂਦਾ ਨਹੀਂ ਨਾ। ਵਿਆਕਰਨ ਮੈਂ ਮਾਣ ਨਹੀਂ ਕਰਦਾ, ਵਿਆਕਰਨ ਦੇ ਵਿੱਚ ਤੁਹਾਨੂੰ ਨਾ ਮੱਥਾ ਮਾਰਨਾ ਪੈਂਦਾ, ਬਾਕੀ ਚੀਜ਼ਾਂ ਰਟਣੀਆਂ ਪੈਂਦੀਆਂ। ਪੜ੍ਹ ਲਈ ਪਤਾ ਲੱਗ ਗਿਆ, ਕਹਾਣੀ ਹੈ, ਨਾਵਲ ਹੈ, ਹੁਣ ਆਪਾਂ ਜੋ ਵੀ ਕਰਦੇ ਹਾਂ, ਮੰਨ ਲਓ ਬਾਬਾ ਬੰਤੂ ਪੜ੍ਹਿਆ ਪਰਸੋਂ ਮੈਂ, ਜਾਂ ਉਸ ਤੋਂ ਪਹਿਲਾਂ ਮੈਂ ਸ਼ਾਇਰੀ ਪੜ੍ਹਿਆ ਸੀਗਾ ਸਵਰਾਜ ਵੀਰ ਦਾ, ਉਹ ਪੜ੍ਹ ਲਿਆ, ਯਾਦ ਹੋ ਗਿਆ। ਵਿਆਕਰਨ ਦੇ ਵਿੱਚ ਤੁਹਾਨੂੰ ਨਿਯਮ ਸਿੱਖਣੇ ਪੈਂਦੇ ਆ, ਬੜੀ ਮੱਥਾ ਖਪਾਈ ਹੁੰਦੀ ਹੈ, ਬਹੁਤ ਜ਼ਿਆਦਾ ਮੱਥਾ ਖਪਾਈ ਹੁੰਦੀ ਹੈ। ਇਸ ਕਰਕੇ ਵਿਆਕਰਨ ਨੂੰ ਤਾਂ ਉਹ ਤੁਸੀਂ ਪੜ੍ਹ ਲਿਓ, ਚਲੋ ਆਪੇ ਹੀ ਪੜ੍ਹ ਲਿਓ ਮਾੜਾ ਮੋਟਾ ਕਰਾ ਕੇ, ਚਲੋ ਜੀ ਅੱਡ ਲਵਾਂਗੇ। ਨਹੀਂ, ਉਹ ਕਿਹੜਾ ਸਿਲੇਬਸ ਦਾ ਹਿੱਸਾ ਨੀਗਾ, ਅੱਡ ਕਿਉਂ ਲਾਓਗੇ ਤੁਸੀਂ? ਮਾਸਟਰ ਕੈਡਰ ਸੰਪੂਰਨ ਤਿਆਰੀ ਕਰਾ ਰਹੇ ਹੋ, ਅੱਡ ਕਿਉਂ ਲਾਓਗੇ ਤੁਸੀਂ? ਉਹ ਸਿਲੇਬਸ ਦਾ ਹਿੱਸਾ ਨਹੀਂ। ਜਾਂ ਤਾਂ ਤੁਸੀਂ ਇਸ਼ਤਿਹਾਰ ਦੇ ਵਿੱਚ ਇਹ ਲਿਖੋ ਵੀ ਸਿਰਫ ਅਸੀਂ ਸਾਹਿਤ ਬਾਰੇ ਜਾਣਕਾਰੀ ਦੇਣੀ ਹੈ, ਵਿਆਕਰਨ ਅਸੀਂ ਭਾਸ਼ਾ ਵਿਗਿਆਨ ਨਹੀਂ ਕਰਾਉਣਾ, ਸੱਭਿਆਚਾਰ ਲਿਖੋ ਉੱਪਰ, ਫਿਰ ਗੱਲ ਅਸੀਂ ਉੱਤੇ ਲਿਖਦੇ ਹਾਂ, ਅਸੀਂ ਟੈਸਟ ਸੀਰੀਜ਼ ਲੈਂਦੇ ਹਾਂ, ਅਸੀਂ ਟੈਸਟ ਦਿੰਦੇ ਹਾਂ, ਅਸੀਂ ਰਿਵੀਜ਼ਨ ਜਮਾਤਾਂ ਲਾਉਣੇ ਆ। ਅੱਜ ਜਮਾਤ ਲੱਗਣੀ ਹੈ, ਕੱਲ੍ਹ ਰਿਵੀਜ਼ਨ ਲੱਗਣੀ ਹੈ, ਨੈੱਟ ਦੀ ਵੀ, ਬਾਕੀ ਵੀ ਲੱਗਣੀ ਹੈ ਕੱਲ੍ਹ, ਪਹਿਲਾਂ ਦੱਸ ਰਿਹਾ, ਜਿਹੜੇ ਸੁਣਦੇ ਸੁਣ ਲੈਣ, ਹੁਣ ਤਿਆਰ ਰਹੋ। ਟੈਸਟ ਇਹਨਾਂ ਦਾ ਬਿਨਾਂ ਗੱਲ ਤੋਂ, ਬਿਨਾਂ ਡੇਢ ਸੌ ਨੰਬਰ ਦਾ ਲੈਕਚਰਾਰ ਦਾ ਟੈਸਟ ਲਿਆ ਪਰਸੋਂ, ਜਿਸ ਸਾਡੀਆਂ ਇੱਕ ਦੋ ਕੁੜੀਆਂ ਦੇ ਅਠਤਾਲੀ ਉਣੰਜਾ ਵੀ ਆਏ ਆ। ਤੇ ਦੱਸਿਆ ਨਹੀਂ ਇਹਨਾਂ ਨੂੰ, ਪਹਿਲਾਂ ਦਾ ਪੇਪਰ ਸੀ ਪੁਰਾਣਾ ਵਾਲਿਓ, ਉਹ ਪੇਪਰ ਪੁਰਾਣਾ ਸੀ, ਸਤਵੀਰ ਬੋਲੀ ਹੈ, ਇੱਕ ਸੌ ਉਣੰਜਾ ਨੰਬਰ ਇਹਦੇ ਆਏ ਸੀਗੇ, ਉੱਥੇ ਦੱਸਿਆ ਨਹੀਂ, ਦੱਸ ਦੇਣਾ ਤੁਹਾਨੂੰ ਮੈਂ। ਪੁਰਾਣਾ ਪੇਪਰ 'ਚ ਅਚਾਨਕ ਪਾਤਾ ਮੈਂ, ਪ੍ਰੈਕਟਿਸ ਤਾਂ ਕਰਾਉਣੇ ਆ, ਅਭਿਆਸ ਤਾਂ ਕਰਾਉਣੇ ਆ, ਕਰਾ ਕੇ ਦਿਖਾਓ ਕਿਹੜਾ ਕਰਦਾ। ਪੈਸੇ ਲੈਂਦੇ ਟੈਸਟ ਸੀਰੀਜ਼ ਲਓ ਜੀ, ਇੰਨੇ ਦਿਓ ਜੀ, ਇੰਨੇ ਦਿਓ, ਕਾਹਦੇ ਲਈਏ ਯਾਰ। ਇਹਨਾਂ ਦਾ ਜਦੋਂ ਹੱਥ ਫੜਿਆ ਤੇ ਪਾਰ ਤਾਂ ਅਸੀਂ ਲਾਉਣਾ, ਪੈਸੇ ਇਕੱਠੇ ਕਰਨਾ ਥੋੜ੍ਹੀ ਫੜਿਆ ਇਹਨਾਂ ਦਾ ਹੱਥ। ਪੈਸੇ ਲੋੜ ਹੈ, ਇੱਕ ਵਾਰ ਲੈ ਲਈ ਫੀਸ, ਵਾਰੀ ਵਾਰੀ ਉਹਨਾਂ ਦਾ ਗਲਾ ਘੋਟਣਾ ਕਿਸੇ ਦਾ, ਆਹ ਵੀ ਲੈ ਲਓ, ਆਹ ਵੀ ਲੈ ਲਓ। ਨੈੱਟ ਦੀਆਂ ਜਮਾਤਾਂ ਨੇ, ਸੁਣੋ ਹੁਣ ਤੁਹਾਨੂੰ ਲੱਗੂ ਕਈਆਂ ਨੂੰ ਕੀ ਕਰ ਰਿਹਾ, ਦੱਸ ਦੇਣਾ ਸਾਰਾ ਕੁਛ। ਨੈੱਟ ਦੀ ਜਮਾਤਾਂ ਨੂੰ ਲੱਗਦੇ ਨੂੰ ਹੋ ਗਏ ਸਾਨੂੰ ਢਾਈ ਤਿੰਨ ਮਹੀਨੇ ਹੋ ਗਏ, ਮਹੀਨਾ ਹੋਰ ਲਾ ਕੇ ਸਿਲੇਬਸ ਖਿੱਚ ਕੇ ਕਰਵਾ ਰਿਹਾ। ਕ੍ਰੈਸ਼ ਕੋਰਸ ਚੱਲਣਾ, ਟੈਸਟ ਸੀਰੀਜ਼ ਹੈ। ਜਿਹੜੇ ਤਾਂ ਨਵੇਂ ਨੇ ਉਹਨਾਂ ਤੋਂ ਫੀਸ ਲਵਾਂਗਾ, ਪੁਰਾਣਿਆਂ ਤੋਂ ਕੋਈ ਫੀਸ ਨਹੀਂ ਗੀ, ਨਾ ਕੋਈ ਕ੍ਰੈਸ਼ ਕੋਰਸ ਦੀ ਹੈ। ਸਾਰਾ ਅਭਿਆਸ ਕਰਾਉਂਗਾ ਸਾਰੇ ਸਿਲੇਬਸ ਦਾ, ਨਾਲ ਡੇਲੀ ਟੈਸਟ ਲਾਉਂਗਾ ਇੱਕ ਰੋਜ਼ਾਨਾ ਓ ਐਮ ਆਰ ਸ਼ੀਟ ਵਾਲਾ। ਕੋਈ ਫੀਸ ਨਹੀਂ ਇਹਨਾਂ ਲਈ। ਇਹਨਾਂ ਨੂੰ ਤਾਂ ਫੀਸ ਪਹਿਲਾਂ ਲੈ ਲਈ ਆਪਾਂ, ਦੁਬਾਰੇ ਕਾਹਤੋਂ ਲਈਏ? ਨਵਿਆਂ ਤੋਂ ਲੈ ਲਾਂਗੇ ਬਸ, ਜਿਹੜੇ ਨਵੇਂ ਆ ਰਹੇ ਉਹਨਾਂ ਤੋਂ ਲੈ ਲਾਂਗੇ, ਜਿਹੜੇ ਪਹਿਲਾਂ ਦੇ ਚੁੱਕੇ ਆ ਮੈਨੂੰ ਉਹਨਾਂ ਨੂੰ ਕਾਹਤੋਂ ਵਾਰ ਵਾਰ ਲੈਣੀ?
ਠੀਕ ਹੈ, ਥੋੜਾ ਜਿਹਾ ਦੇਸੀ ਜਿਹਾ ਕੰਮ ਹੈ, ਸਿੱਧਾ ਸਿੱਧਾ ਬੋਲਣ ਵਾਲਾ। ਬੱਤੀ ਵੀ ਖਰਾਬ ਹੋਈ ਪਈ ਸਾਹਮਣੇ, ਇੱਧਰ ਬਾਰੀ ਖੋਲ੍ਹਣੀ ਪਈ, ਚਾਨਣ ਵੀ ਪੂਰਾ ਨਹੀਂ ਤੁਹਾਨੂੰ ਆਉਂਦਾ ਹੋਣਾ, ਆਵਾਜ਼ ਸ਼ੁਕਰ ਹੈ ਚੱਲ ਰਹੀ ਹੋਣੀ ਹੈ। ਤੋ ਜੇ ਜੇ ਹੈਗੇ ਆ ਭਾਈ, ਉਹ ਜਿਹੇ ਦਿਸਦੇ ਆ, ਉਹੋ ਜਿਹੇ ਕੰਮ ਕਰਦੇ ਆ। ਤੇ ਇਹ ਮਿੱਥ ਤੋੜਨੀ ਹੈ, ਲਾਜ਼ਮੀ ਤੋੜ ਕੇ ਹਟਾਂਗੇ, ਛੱਡਦੇ ਨਹੀਂ, ਜਬ ਤੱਕ ਤੋੜेंगे ਨਹੀਂ ਛੋੜेंगे ਨਹੀਂ। ਠੀਕ ਹੈ ਜੀ, ਧੰਨਵਾਦ ਸਭ ਨੂੰ, ਸਤਿ ਸ਼੍ਰੀ ਅਕਾਲ ਜੀ।